ਗੰਡਾਸਾ ਨੀ ਤੂੰ ਪੱਟ ਹੋਣੀ ਏ, ਕੋਈ ਲਾ ਦੂ ਤੈਨੂੰ ਦਾਅ ਰਹੀਂ ਬਚ ਸੋਹਣੀਏ। ਓ ਲੁੱਟ ਪੁੱਟ ਜਾਣਗੇ ਮਾਈ ਦੇ ਪੁੱਤ ਨੀ, ਤੇਰੇ ਪਿੱਛੇ ਪਿੰਡ ਹੋ ਗਏ ਸੱਤ।
अगर शादी के बाद छोरे का पेट ना निकले तो समझ जाइए जनाब, छोरा शादी से खुश ना है।
ਆਪ ਟੁੱਟ ਪੈਣਾ ਤਾਂ ਗੁਲਾਬੀ ਹੋ ਕੇ ਪੈ ਗਿਆ, ਮੇਰਾ ਤਾਂ ਵਿਸਾਖੀ ਵਾਲਾ ਮੇਲਾ ਵਿੱਚ ਰਹਿ ਗਿਆ।
ਰਾਹ ਮੇਰਾ ਰੋਕਦਾ ਏ ਟਲ ਜਾ ਸੋਹਣਿਆ, ਮੈਂ ਨੀ ਪਿਆਰ ਤੈਨੂੰ ਕਰਦੀ, ਰਹਿ ਮੈਥੋਂ ਦੂਰ ਮੈਨੂੰ।
ਬੁੱਲਟਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਇਹ ਹੈਗੀ Kamal। ਮੈਂ ਇਹਦੇ ਨਾਮ ਦੇ ਨਾਲ ਪਟਿਆਲਾ ਨਹੀਂ ਲਗਾਉਂਗੀ। ਇਹਦੇ ਨਾਮ ਦੇ ਨਾਲ ਫੁਕਰੀ ਲੱਗ ਸਕਦਾ ਹੈ, ਓਵਰ ਐਕਟਿੰਗ ਲੱਗ ਸਕਦਾ ਹੈ, ਬੇਸ਼ਰਮ ਲੱਗ ਸਕਦਾ ਹੈ, ਬੇਹਯਾ ਵੀ ਲੱਗ ਸਕਦਾ ਹੈ, ਬਟ ਪਟਿਆਲਾ ਇਹਦੇ ਨਾਮ ਦੇ ਨਾਲ ਨਹੀਂ ਸ਼ੋਭਦਾ। ਪਟਿਆਲਾ ਫੇਮਸ ਹੈ ਯੂਨੀਵਰਸਿਟੀ ਕਰਕੇ, ਪਟਿਆਲਾ ਫੇਮਸ ਹੈ ਗੁਰਦੁਆਰਾ ਦੁੱਖ ਨਿਵਾਰਨ ਕਰਕੇ, ਪਟਿਆਲਾ ਫੇਮਸ ਹੈ ਕਾਲੀ ਮਾਤਾ ਦੇ ਮੰਦਿਰ ਕਰਕੇ। ਪਟਿਆਲਾ ਇਹਦੇ ਨਾਮ ਦੇ ਨਾਲ ਕਦੋਂ ਤੋਂ ਜਾਣਨ ਲੱਗ ਗਿਆ? ਤੁਸੀਂ ਜਿੰਨੇ ਵੀ ਵਲੋਗਰ ਹੈਗੇ ਹੋ, ਜਿਹੜੇ ਇੱਥੇ ਲੁੱਚ ਘੜੋਚ ਗੰਦ ਮੰਦ ਪਾਉਂਦੇ ਹੋ, ਆਪਣੇ ਨਾਮ ਦੇ ਨਾਲ ਸ਼ਹਿਰ ਦਾ ਨਾਮ ਕਿਉਂ ਲਾਉਂਦੇ ਹੋ? ਕਿਰਨ ਬਠਿੰਡਾ, ਠੀਕ ਹੈ। ਹੁਣ ਬਠਿੰਡਾ ਕਿਸ ਨਾਲ ਜਾਣਿਆ ਜਾ ਰਿਹਾ? ਵੀ ਉੱਥੇ ਕਿਰਨਾ ਰਹਿੰਦੀ ਹੈ। ਕਿਰਨਾ ਦੀ ਇਹੋ ਜਿਹੀ ਕੀ ਅਚੀਵਮੈਂਟ ਹੈ ਲਾਈਫ ਦੇ ਵਿੱਚ? ਆ ਕੇ ਸਿਰਫ ਦੁੱਖੜੇ ਰੋਏ, ਹੋਰ ਤਾਂ ਕੁਝ ਨਹੀਂ ਕੀਤਾ ਉਹਨੇ। ਆ ਕੇ ਊਟ ਪਟਾਂਗ ਐਕਟ ਕੀਤੇ, ਹੱਦ ਤੋਂ ਵੱਧ ਕੇ ਖਾ ਕੇ ਦਿਖਾਇਆ, ਮੈਂ ਆਹ ਕਰ ਰਹੀ ਹਾਂ, ਮੈਂ ਉਹ ਕਰ ਰਹੀ ਹਾਂ। ਤੁਸੀਂ ਜਾਣਦੇ ਹੋ ਸਾਰੇ ਕੀ ਉਹਦੀਆਂ ਹਰਕਤਾਂ ਹੈਗੀਆਂ, ਠੀਕ ਹੈ। ਤੇ ਅੱਜ ਬਠਿੰਡੇ ਨੂੰ ਕਿਹਦੇ ਨਾਲ ਜੋੜਿਆ ਜਾ ਰਿਹਾ? ਕਿਰਨਾ ਕਰਕੇ। ਬਠਿੰਡਾ ਫੇਮਸ ਹੈ ਮੁਬਾਰਕਪੁਰ ਫੋਰਟ ਲਈ, ਸਭ ਤੋਂ ਪੁਰਾਣਾ ਇਤਿਹਾਸਿਕ, ਠੀਕ ਹੈ, ਸ਼ਹਿਰ ਵੀ ਕਿਹਾ ਜਾ ਸਕਦਾ ਇੱਕ ਤਰ੍ਹਾਂ ਦੇ ਨਾਲ ਉਹਨੂੰ, ਠੀਕ ਹੈ। ਹੋਰ ਵੀ ਬੜੀਆਂ ਚੀਜ਼ਾਂ ਉੱਥੇ ਫੇਮਸ ਹੈਗੀਆਂ, ਗੂਗਲ ਤੇ ਸਰਚ ਕਰ ਸਕਦੇ ਹੋ ਤੁਸੀਂ। ਤੇ ਸੋਨੂ ਕਰਕੇ ਪਿੰਡ ਕਿਹੜਾ ਮਸ਼ਹੂਰ ਹੋਇਆ? ਸੁਲਤਾਨੀਆ ਕੇ ਮੁਲਤਾਨੀਆ। ਤੁਸੀਂ ਆਪਣੇ ਨਾਮ ਦੇ ਨਾਲ ਸ਼ਹਿਰਾਂ ਦੇ ਨਾਮ ਤਾਂ ਲਗਾਓ ਜੇ ਤੁਸੀਂ ਕੋਈ ਅਚੀਵਮੈਂਟ ਕੀਤੀ ਹੈ, ਤੁਸੀਂ ਵਧੀਆ ਸਿੰਗਰ ਹੋ, ਤੁਸੀਂ ਵਧੀਆ ਪਲੇਅਰ ਹੋ, ਕਿਸੇ ਚੀਜ਼ 'ਚ ਤੁਸੀਂ ਐਕਸਪਰਟਿਜ਼ ਹਾਸਲ ਕੀਤੀਆਂ ਹੈਗੀਆਂ, ਫਿਰ ਤਾਂ ਤੁਸੀਂ ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕਰਦੇ, ਸ਼ਹਿਰਾਂ ਦੇ ਨਾਂ ਰੋਸ਼ਨ ਕਰਦੇ ਚੰਗੇ ਲੱਗਦੇ ਹੋ। ਨੱਚਣਾ ਤੁਸੀਂ ਰੀਲਾਂ ਤੇ ਸਾਰਾ ਦਿਨ ਤੇ ਨਾਮ ਬਦਨਾਮ ਕਰਨੇ ਸ਼ਹਿਰਾਂ ਦੇ, ਸ਼ਰਮ ਨਹੀਂ ਆਉਂਦੀ? ਠੀਕ ਹੈ ਜੀ। ਇੱਕ ਡਿਸਕਲੇਮਰ ਦੇ ਦਾਂ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਡਿਸਕਲੇਮਰ ਦੇ ਰਹੀ ਹਾਂ। ਐਜ਼ ਏ ਸਿੱਖ ਮੈਂ ਹਰ ਧਰਮ ਦੀ ਰਿਸਪੈਕਟ ਕਰਦੀ ਹਾਂ, ਚਾਹੇ ਉਹ ਫਿਰ ਉਹ ਹਿੰਦੂ ਧਰਮ ਹੋਵੇ, ਚਾਹੇ ਉਹ ਮੁਸਲਿਮ ਧਰਮ ਹੋਵੇ, ਚਾਹੇ ਉਹ ਕ੍ਰਿਸਚਨ ਧਰਮ ਹੋਵੇ। ਧਰਮ ਸਾਰੇ ਹੀ ਬਰਾਬਰ ਹੈ, ਸਾਰੇ ਹੀ ਸਤਿਕਾਰਯੋਗ, ਪੂਜਨੀਯ ਹੈ। ਬਟ ਜੋ ਇਹ ਵਲੋਗਰ ਹਰਕਤਾਂ ਕਰਦੇ ਹੈਗੇ ਆ, ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਲਦੇ ਆ, ਲੋਕਾਂ ਨੂੰ ਇਮੋਸ਼ਨਸ ਫੂਲ ਬਣਾਉਂਦੇ ਆ, ਲੋਕਾਂ ਦੇ ਰਿਲੀਜੀਅਸ ਸੈਂਟੀਮੈਂਟ ਦੇ ਨਾਲ ਖੇਲਦੇ ਹੈਗੇ ਆ, ਉੱਥੇ ਪ੍ਰੋਬਲਮ ਹੈ, ਠੀਕ ਹੈ। ਪਹਿਲਾਂ ਮੈਂ ਸੋਨੂ ਕੌਰ ਤੇ ਦੋ ਵੀਡੀਓਜ਼ ਬਣਾ ਚੁੱਕੀ ਹਾਂ ਤੇ ਦਿਖਾਇਆ ਆਪਣੀ ਵੀਡੀਓਜ਼ ਦੇ ਵਿੱਚ ਵੀ ਕਿਸ ਤਰ੍ਹਾਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਵਲੋਗਿੰਗ ਕੀਤੀ ਜਾ ਰਹੀ ਹੈ, ਉੱਥੇ ਦੀ ਰਹਿਤ ਮਰਿਆਦਾ ਨੂੰ ਭੰਗ ਕੀਤਾ ਜਾ ਰਿਹਾ, ਨਿੰਦਣਯੋਗ ਹਰਕਤਾਂ ਕੀਤੀਆਂ ਜਾ ਰਹੀਆਂ। ਸ਼ਹੀਦੀ ਦਿਹਾੜਿਆਂ ਦੇ ਵਿੱਚ ਜਾ ਕੇ ਉੱਥੇ ਉਹ ਦੰਦ ਕੱਢ ਰਹੀ ਸੀ। ਉਹ ਸਾਰਾ ਮੈਂ ਆਪਣੀ ਪਿਛਲੀ ਵੀਡੀਓਜ਼ ਦੇ ਵਿੱਚ ਦਿਖਾਇਆ ਹੋਇਆ। ਸਾਈਡ ਤੇ ਮੈਂ ਵੀਡੀਓਜ਼ ਵੀ ਲਗਾ ਦੇਣੀ ਹੈਗੀ ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੋਨੇ ਵੀਡੀਓਜ਼ ਦਾ ਲਿੰਕ ਵੀ ਮਿਲ ਜੂਗਾ, ਠੀਕ ਹੈ ਜੀ। ਤੇ ਸੇਮ ਪਾਇਦਾਨ ਤੇ, ਸੇਮ ਰਾਹ ਤੇ ਇਹ Kamal ਪਟਿਆਲਾ ਤੁਰੀ ਹੋਈ ਹੈ, ਠੀਕ ਹੈ। ਤਾਂ ਪਹਿਲਾਂ ਥੋੜੀਆਂ ਜਿਹੀਆਂ ਇਹਦੀਆਂ ਹਰਕਤਾਂ ਦੇਖਦੇ ਹਾਂ, ਕਿਉਂਕਿ ਬੇਅਦਬੀ ਪਹਿਲਾਂ ਛੋਟੇ ਲੈਵਲ ਤੋਂ ਹੁੰਦੀ ਹੈ, ਜਦੋਂ ਉਹਨੂੰ ਕੋਈ ਨੋਟਿਸ ਨਹੀਂ ਕਰਦਾ, ਉੱਥੇ ਉਹਨੂੰ ਟੋਕਿਆ ਨਹੀਂ ਜਾਂਦਾ, ਤੇ ਫਿਰ ਇਹਦੇ ਲੈਵਲ ਅੱਗੇ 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 ਵੱਧਦੇ ਜਾਂਦੇ ਹੈਗੇ ਆ, ਠੀਕ ਹੈ। ਪਹਿਲਾਂ ਇਹਦਾ ਰੂਟੀਨ ਦਾ ਥੋੜਾ ਜਿਹਾ ਦੇਖਦੇ ਹਾਂ ਵੀ ਰੂਟੀਨ 'ਚ ਕੀ ਕਰ ਰਹੀ ਹੈ, ਕਿੱਦਾਂ ਦਾ ਕੰਟੈਂਟ ਦੇ ਰਹੀ ਹੈ, ਠੀਕ ਹੈ। ਫਿਰ ਬਾਕੀ ਨਾਲ ਦੀ ਨਾਲ ਗੱਲਾਂ ਐਡ ਔਨ ਹੁੰਦੀਆਂ ਜਾਣਗੀਆਂ।
ਆ ਦੇਖੋ ਕਲਿੱਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. Ready ਸ਼ੈਡੀ ਹੋ ਕੇ ਅਸੀਂ ਜਾ ਰਹੇ ਆ ਫਾਈਨਲੀ ਅੱਜ ਰਾਸ਼ਨ ਲੈਣ ਜਾ ਰਹੇ। 2-3 ਦਿਨ ਤੋਂ ਸੋਚ ਰਹੇ, ਟਾਈਮ ਹੀ ਨਹੀਂ ਲੱਗ ਰਿਹਾ ਹੈਗਾ। ਤੇ ਚਲੋ, ਤੇ ਅੱਜ ਮੈਂ ਆਹ ਵਾਲਾ ਸੂਟ ਪਾਇਆ ਸੀ। ਇਹ ਵੀ ਸੂਟ ਮੈਂ ਖੁਦ ਸਟਿਚ ਕੀਤਾ ਸੀ, ਬਹੁਤ ਹੀ ਹਲਕਾ ਕਾਟਨ ਦਾ ਸੂਟ ਆ, ਸਿੰਪਲ ਹੈ। ਇਹਦੇ ਨਾਲ ਲੈਗਿੰਗ ਸੀਗੀ ਤੇ ਇਹ ਵਾਲਾ ਸਿੰਪਲ ਦੁਪੱਟਾ ਅਸੀਂ ਲਿਆ ਸੀ ਇਸ ਤਰ੍ਹਾਂ। ਚਲੋ ਗਾਇਸ, ਅਸੀਂ ਜਾਂਦੇ।
ਇਹ ਪਹਿਲੀ ਜਨਾਨੀ ਹੈ ਜਿਹੜੀ ਚੁੰਨੀ ਲੈ ਕੇ ਨਹੀਂ, ਚੁੰਨੀ ਉਤਾਰ ਕੇ ਆਪਣੇ ਆਪ ਨੂੰ ਚੈੱਕ ਕਰਵਾ ਰਹੀ ਹੈ। ਵਾਹ ਜੀ ਵਾਹ, ਕਿਆ ਇਹਦੀ ਅਕਲ ਹੈ। ਤੁਸੀਂ ਸੋਚਦੇ ਹੋਵੋਗੇ ਇਹ ਘਰੇ ਇਕੱਲੀ ਹੋਣੀ ਹੈ, ਚੱਲ ਇਕੱਲੀ ਹਰਕਤਾਂ ਕਰੀ ਜਾ ਰਹੀ ਹੈ, ਕੈਮਰੇ ਤੇ ਲੱਗੀ ਹੋਈ ਹੈ। ਨਹੀਂ ਜੀ, ਇਹ ਇਕੱਲੀ ਨਹੀਂ ਹੈਗੀ। ਜ਼ਰਾ ਅੱਗੇ ਦੇਖੋ।
ਅਸੀਂ ਜਾਂਦੇ ਆ। ਇਹ ਰਹੇ ਮੇਰੇ ਦੇਵ ਜੀ, ਦਿਖਾਓ। ਸੌਰੀ, ਦੇਖ ਗਈ। ਤੁਸੀਂ ਆਪਣਾ ਸਾਈਕਲ ਸੈੱਟ ਕਰਕੇ ਕਿਉਂ ਨਹੀਂ ਰੱਖਦੇ?
ਹੁਣ ਤੁਸੀਂ ਦੇਖ ਲਿਆ, ਇਹਦਾ ਬੰਦਾ ਵੀ ਉੱਥੇ ਹੀ ਬੈਠਾ ਹੋਇਆ, ਸਾਰਾ ਕੁਝ ਦੇਖ ਰਿਹਾ ਵੀ ਇੰਟਰਨੈਸ਼ਨਲ ਪਲੇਟਫਾਰਮ ਤੇ ਮੇਰੀ ਜਨਾਨੀ ਸੂਟ ਦੀ ਫਿਟਿੰਗ ਚੈੱਕ ਕਰਵਾ ਰਹੀ ਹੈ, ਆਪਣੀ ਬਾਡੀ ਦੇ ਕਰਵ ਦਿਖਾ ਰਹੀ ਹੈਗੀ ਹੈ। ਠੀਕ ਹੈ, ਫਿਰ ਬੇਸ਼ਰਮੀ ਦਾ ਬਰਾਬਰ ਭਾਗੀਦਾਰ ਇਹ ਵੀ ਹੋਇਆ ਨਾ। ਫਿਰ ਜੇ ਅਸੀਂ ਤੁਹਾਨੂੰ ਕਹਿੰਦੇ ਹੈਗੇ ਆ ਵੀ ਤੁਸੀਂ ਜਨਾਨੀਆਂ ਦਿਖਾ ਕੇ ਕਮਾਈ ਖਾਂਦੇ ਹੋ, ਫਿਰ ਤੁਹਾਨੂੰ ਚਲੂਣੇ ਕਿਉਂ ਲੜਦੇ ਹੈਗੇ ਆ? ਫਿਰ ਤੁਸੀਂ ਰੋਸਟਰਾਂ ਨੂੰ ਆ ਕੇ ਕਿਉਂ ਜਵਾਬ ਦਿੰਦੇ ਹੋ? ਤੂੰ ਪਿੱਛੇ ਲੱਗੀ ਹੋਈ ਸੀ ਨਾ ਰੋਸਟਰਾਂ ਦੇ ਨਾਲ ਖੇਡਣ, ਮੈਨੂੰ ਲੱਗਿਆ ਸੀ ਪਤਾ। ਠੀਕ ਹੈ, ਕੋਈ ਨਹੀਂ, ਉੱਤੇ ਵੀ ਇੱਕ ਅੱਧੇ ਦਿਨ ਤੱਕ ਆਨੇ ਦਿੰਦੇ ਆ ਤੈਨੂੰ ਜਵਾਬ ਚੰਗੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਘਰ ਦਾ ਸਾਰਾ ਕੰਮ ਕਾਰ ਕਰ ਲਿਆ ਸੀਗਾ ਔਰ ਮੈਂ ਵੀ ਰੈਡੀ ਹੋ ਗਈ ਸੀਗੀ। ਅੱਜ ਮੈਂ ਇਹ ਵਾਲਾ ਸੂਟ ਪਾਇਆ ਸੀਗਾ। ਯਾਰ, ਪਤਾ ਨਹੀਂ ਦੁਪੱਟਾ ਦੇ ਨਾਲ ਮੈਚ ਹੋ ਰਿਹਾ ਕਿ ਨਹੀਂ। ਕੱਲ ਮੈਂ ਬਸ ਕਾਹਲੀ ਕਾਹਲੀ ਚ ਚੱਕ ਲਿਆਂਦਾ, ਨਵਾਂ ਸੂਟ ਸਟਿਚ ਕਰਵਾਇਆ ਸੀ, ਇਹ ਪਾਇਆ। ਔਰ ਸਾਡੇ ਮਹੱਲੇ 'ਚ ਸਾਡੇ ਗੁਆਂਢੀਆਂ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਰਖਵਾਇਆ ਗਿਆ ਵਾ। ਮੈਂ ਲੇਟ ਹੋ ਗਈ ਬਹੁਤ ਜ਼ਿਆਦਾ, ਆਲਰੇਡੀ ਸਾਰੇ ਪਹੁੰਚ ਚੁੱਕੇ ਨੇ। ਦੇਖੋ, ਸਾਰਾ ਖਲਾਰਾ ਪਿਆ ਹੋਇਆ। ਮੈਂ ਆ
ਮੈਂ ਕਿਹਾ ਚੱਲ ਸ਼ਾਇਦ ਇਹਨੇ ਇੱਕ ਅੱਧੇ ਵਲੌਗ ਦੇ ਵਿੱਚ ਇਹੋ ਜਿਹੀ ਹਰਕਤ ਕੀਤੀ ਹੋਏਗੀ, ਬਟ ਨਹੀਂ, ਦੂਸਰਾ ਵਲੌਗ ਖੋਲਿਆ ਤੇ ਉਹਦੇ ਵਿੱਚ ਵੀ ਇਹੀ ਹਰਕਤ ਕਰਦੀ ਪਈ ਹੈ। ਆ ਹੁਣ ਤੁਸੀਂ ਦੇਖ ਹੀ ਲਿਆ ਨਾ, ਚੁੰਨੀ ਇਹਦੀ ਪਹਿਲਾਂ ਨੀਚੇ ਸੀ, ਫਿਰ ਉੱਪਰ ਕਰਕੇ ਦਿਖਾਉਂਦੀ ਪਈ ਹੈ। ਤੂੰ ਕਾਹਦਾ ਕਾਹਲੀ ਕਾਹਲੀ ਚ ਦੁਪੱਟਾ ਚੱਕ ਕੇ ਲੈ ਕੇ ਆਈ ਹੈ? ਪਹਿਲਾਂ ਉਹਨੇ ਦੱਸੀ, ਤੈਨੂੰ ਕਿਹੜਾ ਕੰਮ ਸੀ? ਫੜਨਾ ਤਾਂ ਤੁਸੀਂ ਸਾਰਾ ਦਿਨ ਕੈਮਰਾ ਹੀ ਹੁੰਦਾ, ਨੱਚਣਾ ਹੁੰਦਾ ਰੀਲਾਂ ਤੇ, ਹੋਰ ਤੁਹਾਨੂੰ ਕਿਹੜੇ ਕੰਮ ਹੈਗੇ ਆ? ਕਿਹੜੀ ਜ਼ਿੰਮੇਵਾਰੀ ਹੈ ਤੇਰੇ ਤੇ? ਕੋਈ ਵੀ ਨਹੀਂ। ਗੁਆਂਢੀਆਂ ਘਰੇ ਸੁਖਮਨੀ ਸਾਹਿਬ ਦਾ ਪਾਠ ਸੀ, ਮੈਂ ਲੇਟ ਹੋ ਗਈ ਤੇ ਇੱਥੇ ਖੜੀ ਵਲੋਗਿੰਗ ਕੀ ਕਰਦੀ ਪਈ ਆ? ਤਿਆਰ ਹੋ ਕੇ ਚੁੱਪ ਕਰਕੇ ਜਾ। ਡਰਾਮੇਬਾਜ਼ੀ ਖਿਲਾਰੀ ਹੋਈ ਤੁਸੀਂ ਸਾਰਿਆਂ ਨੇ। ਚੱਕ ਕੇ ਚੁੰਨੀਆਂ ਦਿਖਾਈ ਜਾਂਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਦੋ ਤੇਰੇ ਜਵਾਨ ਮੁੰਡੇ ਹੋ ਚੱਲੇ, ਵੱਡਾ ਮੁੰਡਾ ਤਾਂ ਮੇਰੇ 7ਵੀਂ ਕਿ 8ਵੀਂ ਦੇ ਵਿੱਚ ਹੈਗਾ। ਸ਼ਰਮ ਨਹੀਂ ਆਉਂਦੀ ਤੈਨੂੰ? ਕੀ ਹਰਕਤਾਂ ਕਰਦੀ ਪਈ ਹੈਗੀ ਹੈ? ਅੱਗੇ ਚੱਕਰ ਮਾੜਾ ਜਿਹਾ।
ਚੱਲੋ। ਨਹੀਂ, ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ। ਇਹਨੂੰ ਇਹ ਹੁੰਦਾ ਕਿ ਮੈਨੂੰ ਨਾਲ ਲੈ ਕੇ ਜਾਓ। ਆਹ ਦੇਖੋ, ਨਾਲ ਲੈ ਕੇ ਜਾਓ, ਨਾਲ ਲੈ ਕੇ।
ਨਾਮ ਦੇ ਨਾਲ ਲਾਣੇ ਸਿੰਘ ਤੇ ਕੌਰ ਤੇ ਪੀਣੀਆਂ ਬੀੜੀਆਂ। ਠੀਕ ਹੈ ਜੀ, ਸਿੱਖ ਧਰਮ ਵਾਲੇ ਸਾਰੇ ਹੀ ਜਾਣਦੇ ਆ ਵੀ ਸਿੱਖ ਧਰਮ ਦੇ ਵਿੱਚ ਤੰਬਾਕੂ ਦੀ ਕਿੰਨੀ ਮਨਾਹੀ ਹੈਗੀ ਹੈ। ਤੁਸੀਂ ਨਾਮ ਦੇ ਨਾਲ ਸਿੰਘ ਤੇ ਕੌਰ ਕਿਉਂ ਲਗਾ ਰਹੇ ਹੋ? ਸੋਨੂ ਤੇ ਜਿਹੜੀ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਇਹ ਸਵਾਲ ਚੱਕਿਆ ਸੀ। ਇਹ ਜਿੰਨੇ ਵੀ ਵਲੋਗਰ ਹੈਗੇ ਆ, ਚਾਹੇ ਸੰਦੀਪ PB 29 ਹੈਗਾ ਤੇ ਚਾਹੇ ਸੋਨੂ ਕੌਰ ਹੈ, ਚਾਹੇ ਇਹ ਹੈ, ਇਹ ਸਾਰੇ ਆ ਕੇ ਆਪਣੇ ਨਾਮ ਦੇ ਨਾਲ ਇਹ ਸਾਰੇ ਆਪਣੇ ਨਾਮ ਦੇ ਨਾਲ ਕੌਰ ਕਿਉਂ ਲਗਾਉਂਦੇ ਹੈ? ਜੇ ਸੋਨੂੰ ਇਹਨਾਂ ਦਾ ਮਾਹੌਲ ਘਰ ਦਾ ਦੇਖਿਆ ਜਾਵੇ ਤੇ ਕਿਸੇ ਤਰੀਕੇ ਨਾਲ ਵੀ ਉਹ ਮੈਨੂੰ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਨਹੀਂ ਲੱਗਦੀ। ਮੈਂ ਵੀਡੀਓ ਦੇ ਵਿੱਚ ਵੀ ਰਿਕੁਐਸਟ ਕੀਤੀ ਸੀ, ਜੇ ਕਿਸੇ ਨੂੰ ਇਹਨਾਂ ਦੇ ਪਿਛੋਕੜ ਬਾਰੇ ਪਤਾ ਹੈ ਤੇ ਦੱਸਿਆ ਜਾਵੇ, ਠੀਕ ਹੈ। ਲੇਕਿਨ ਜੋ ਉਹਨਾਂ ਦਾ ਫੈਮਿਲੀ ਦਾ ਮਾਹੌਲ ਹੈ, ਜੋ ਉਹਨਾਂ ਦੀ ਹਰਕਤਾਂ ਹੈਗੀਆਂ ਜਾਂ ਸੰਦੀਪ PB 29 ਦੀ ਜੋ ਬੋਲੀ ਹੈਗੀ ਹੈ, ਨਾਮ ਦੇ ਨਾਲ ਇਹਨਾਂ ਨੇ ਕੌਰ ਸਿੰਘ ਲਾਏ ਹੈਗੇ ਬਟ ਸਿੱਖਾਂ ਵਾਲੀ ਇਹਨਾਂ ਦੇ ਵਿੱਚ ਕੋਈ ਗੱਲਬਾਤ ਨਹੀਂ ਲੱਗਦੀ, ਠੀਕ ਹੈ ਜੀ।
ਆਪ ਟੁੱਟ ਪੈਣਾ ਤਾਂ ਗੁਲਾਬੀ ਹੋ ਕੇ ਪੈ ਗਿਆ, ਮੇਰਾ ਤਾਂ ਵਿਸਾਖੀ ਵਾਲਾ ਮੇਲਾ ਵਿੱਚ ਰਹਿ ਗਿਆ। ਆਪ ਟੁੱਟ ਪੈਣਾ ਤਾਂ ਗੁਲਾਬੀ ਹੋ ਕੇ ਪੈ ਗਿਆ, ਮੇਰਾ ਤਾਂ ਵਿਸਾਖੀ ਵਾਲਾ ਮੇਲਾ ਵਿੱਚ ਰਹਿ ਗਿਆ। ਪਤਾ ਹੁੰਦਾ ਜਿਸ
ਇਹਨਾਂ ਬੇਅਦਬੀਆਂ ਦੀ ਸ਼ੁਰੂਆਤ ਹੁੰਦੀ ਹੈ ਛੋਟੇ ਲੈਵਲ ਤੋਂ। ਜੇ ਉਦੋਂ ਹੀ ਇਹਨਾਂ ਦੇ ਸਿਰ ਨੱਪ ਦਿੱਤੇ ਜਾਣ ਨਾ, ਤੇ ਗਾਂਹ ਇਹਨਾਂ ਦੀ ਹਿੰਮਤ ਨਾ ਪਵੇ। ਆ ਛੋਟੇ ਲੈਵਲ ਤੇ ਤੁਸੀਂ ਇਹਨਾਂ ਨੂੰ ਨੱਪਦੇ ਨਹੀਂ ਹੈਗੇ। ਹਾਲਾਂਕਿ ਮੇਰੇ ਲਈ ਕੋਈ ਛੋਟੀ ਚੀਜ਼ ਨਹੀਂ ਹੈਗੀ। ਉੱਪਰ ਖੰਡਾ ਸਾਹਿਬ ਦਾ ਨਿਸ਼ਾਨ ਬਣਿਆ ਹੋਇਆ, ਇੱਕ ਓਂਕਾਰ ਲਿਖਿਆ ਹੋਇਆ ਔਰ ਨੀਚੇ ਖੜ ਕੇ ਕਿਹੜੇ ਗਾਣੇ ਤੇ ਡਾਂਸ ਕੀਤਾ ਜਾ ਰਿਹਾ। ਤੂੰ ਨੱਚਣਾ ਮਰਨਾ ਲੱਕ ਹਿਲਾਣਾ ਕਿਤੇ ਹੋਰ ਕੋਨੇ ਦੇ ਵਿੱਚ ਜਾ ਕੇ ਕਰ ਲੈ। ਜੇ ਤੂੰ ਨੱਚਣਾ ਹੈਗਾ, ਉਹ ਵੀ ਕਿਹੜੇ ਗਾਣੇ ਤੇ? ਸ਼ਰਮ ਨਹੀਂ ਆਉਂਦੀ ਤੈਨੂੰ? ਠੀਕ ਹੈ। ਆ ਇਹਦੀ ਦੂਸਰੀ ਐਗਜ਼ਾਮਪਲ ਰੀਲ ਆ ਰਹੀ ਹੈ, ਦੇਖਿਓ। ਇਹ ਇਸ ਤਰ੍ਹਾਂ ਦੀਆਂ ਇਹਦੀਆਂ ਇੱਕ ਅੱਧੀ ਰੀਲ ਨਹੀਂ, ਬਹੁਤ ਹੈਗੀਆਂ ਇਹਦੀਆਂ ਵੀ, ਇਹ ਇਹਦੇ ਨਾਲ ਸਹੇਲੀਆਂ ਦੇ ਵੀ ਹੈਗੀਆਂ। ਜੇ ਇਹਨੂੰ ਅਕਲ ਨਹੀਂ ਨਾ ਹੈਗੀ, ਤੇ ਇਹਦੀ ਜਿਹੜੀ ਸਹੇਲੀ ਨਾਲ ਕਿਰਨ ਹੈਗੀ ਹੈ, ਜਿਹੜੀ ਉਹ ਡਿਵੋਰਸੀ ਹੈਗੀ ਹੈ, ਉਹਨੂੰ ਵੀ ਭੋਰਾ ਅਕਲ ਨਹੀਂ ਹੈਗੀ। ਉਹਦੀ ਕਲਾਸ ਦਾ ਫਰੈਸ਼ੀ ਵੀ ਲਾ ਚੁੱਕਿਆ ਹੈਗਾ, ਫਰੈਸ਼ੀ ਕੈਨੇਡੀਅਨ, ਔਰ 6-7 ਮਹੀਨੇ ਪਹਿਲਾਂ ਲਾ ਚੁੱਕਿਆ ਹੈਗਾ। ਅਸੀਂ ਸੋਚੀ ਜਾ ਰਹੇ ਹਾਂ ਇਹਨੂੰ ਕਿਤੇ ਦੇਖਿਆ ਦੇਖਿਆ ਦੇਖਿਆ, ਫਿਰ ਦਿਮਾਗ 'ਚ ਆਇਆ ਵੀ ਹਾਂ ਵੀ ਅਸੀਂ ਤੈਨੂੰ ਉੱਥੇ ਦੇਖਿਆ ਸੀ ਫਰੈਸ਼ੀ ਦੀ ਵੀਡੀਓ ਦੇ ਵਿੱਚ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਅੱਜ ਦਾ ਵਲੌਗ ਜਿਹੜਾ ਖਾਸ ਹੈ ਕਿਉਂਕਿ ਅੱਜ ਹੈ ਮੇਰੇ ਦਿਲ ਅੰਮ੍ਰਿਤ ਪੁੱਤ, ਦਲਜੀਤ ਨਹੀਂ, ਅੰਮ੍ਰਿਤ ਦਾ ਬਰਥਡੇ। ਉਹਦੇ ਲਈ ਅਸੀਂ ਰੈਡੀ ਹੋ ਗਏ ਸੀਗੇ ਐਂਡ ਇਹ ਵਾਲਾ ਪਰਸ ਚੱਕਿਆ ਸੀ। ਯੈਸ।
ਕੀ ਕਹਿੰਦੇ, ਉਹ ਕਿੱਥੇ ਹੈਗੀ ਆ ਪਾਪਾ ਦੀ ਉਹ?
ਇਹ ਜਨਾਨੀ ਸਾਰਾ ਕੁਝ ਭੁੱਲ ਸਕਦੀ ਹੈ, ਬਟ ਆਪਣੇ ਆਪ ਨੂੰ ਉੱਤੇ ਤੋਂ ਨੀਚੇ ਤੱਕ ਚੈੱਕ ਕਰਵਾਉਣਾ ਨਹੀਂ ਭੁੱਲਦੀ ਹੈਗੀ। ਅੱਜ ਦਾ ਵਲੌਗ ਬੜਾ ਹੋਣ ਵਾਲਾ ਖਾਸ। ਅੱਜ ਮੇਰੇ ਬੇਟੇ ਦਾ ਹੈਗਾ ਜੀ ਬਰਥਡੇ। ਕਿਹੜੇ ਬੇਟੇ ਦਾ ਬਰਥਡੇ ਹੈਗਾ, ਉਹੀ ਭੁੱਲੀ ਬੈਠੀ ਹੈਗੀ ਹੈ।
ਪਾਪਾ ਦੀ ਐਨਕ ਉਹਨਾਂ ਨੂੰ ਕੋਲ ਅਲਮਾਰੀ ਚ ਪਈ ਹੈ, ਕੱਢੋ। ਇਹ ਇਹਨਾਂ ਨੇ ਮੈਚਿੰਗ ਟੀ-ਸ਼ਰਟਸ ਪਾਈਆਂ ਸੀ। ਹੈਪੀ ਬਰਥਡੇ, ਮੇਰੇ ਅੰਮ੍ਰਿਤ ਦਾ ਬਰਥਡੇ ਅੱਜ।
ਇਹ ਤਾਂ ਤੁਸੀਂ ਕਹਿੰਦੇ ਮੈਨੂੰ ਮੇਰਾ ਬਰਥਡੇ ਤਾਂ ਨਹੀਂ ਕਰਨਾ।
ਉਹ ਕਿਉਂ, ਕਿਆ ਤਾਂ ਹੈ? ਓਏ ਲੜੋ ਨਾ। ਕਿਉਂ, ਤੇਰਾ ਬਰਥਡੇ ਤਾਂ ਇੰਨਾ ਖਾਸ ਮਨਾਇਆ ਸੀ, ਸਪੈਸ਼ਲ ਮਨਾਇਆ ਸੀਗਾ।
ਹਾਂ ਹਾਂ, ਪਤਾ ਹੈ।
ਹੈ।
ਇੱਕ ਸਾਈਕਲ ਵੀ ਨਹੀਂ ਦਿਲਾਈ।
ਚਲ, ਇੰਨਾ ਕੁਝ ਦਵਾਤਾ, ਹਜੇ ਸਾਈਕਲ ਦੀ ਕਮੀ ਰਹਿ ਗਈ ਸੀ। ਤੂੰ ਬੇਟੇ, ਤੂੰ ਖੁਸ਼ ਆ? ਨਹੀਂ, ਕਿਉਂ? ਤੂੰ ਵੀ ਖੁਸ਼ ਕਿਉਂ ਨਹੀਂ ਹੈਗਾ?
ਇਦਾਂ ਇਹ ਵਲੋਗਰ ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਡਦੇ ਆ, ਬੱਚਿਆਂ ਦੇ ਮੂੰਹੋਂ ਤੋਂ ਗੱਲਾਂ ਕਢਵਾ ਕੇ। ਉਹ ਕਹਿੰਦੀ ਤੂੰ ਖੁਸ਼ ਹੈ? ਕਹਿੰਦਾ ਨਹੀਂ, ਮੇਰੇ ਬਰਥਡੇ ਤੇ ਇਹ ਨਹੀਂ ਹੋਇਆ ਸੀ, ਉਹ ਨਹੀਂ ਹੋਇਆ ਸੀ, ਠੀਕ ਹੈ। ਇੱਕ ਸਾਈਕਲ ਤਾਂ ਦਵਾਈ ਨਹੀਂ ਸੀ ਤੁਸੀਂ। ਇਹ ਬੱਚਿਆਂ ਦੇ ਮੂੰਹੋਂ ਅਜਿਹੀਆਂ ਗੱਲਾਂ ਜਾਣ ਕੇ ਕਢਵਾਈਆਂ ਜਾਂਦੀਆਂ ਹੈਗੀਆਂ, ਠੀਕ ਹੈ। ਫਿਰ ਪਿੱਛੇ ਜਿਹੇ ਇਹਨਾਂ ਨੇ ਸਾਈਕਲ ਲੈ ਵੀ ਨਹੀਂ ਆਂਦੀ। ਸਾਈਕਲ ਪਹਿਲਾਂ ਆਈ ਹੈਗੀ ਹੈ, YouTube ਦੀ ਪੇਮੈਂਟ ਬਾਅਦ ਚੋਂ ਆਈ ਹੈਗੀ ਹੈ, ਠੀਕ ਹੈ। ਉਸ ਦਿਨ ਇਹਦਾ ਲਾਈਵ ਲੱਗਿਆ ਹੋਇਆ ਸੀ, ਲੋਕ ਪਤਾ ਨਹੀਂ ਕੌਣ ਕਹਿ ਰਿਹਾ ਸੀ ਵੀ ਅਸੀਂ $100 ਪਾਇਆ ਤੁਹਾਨੂੰ, ਸਾਡੇ ਕੋਲ ਤਾਂ ਆਏ ਨਹੀਂ। ਉਹਨੂੰ ਉੱਥੇ ਲੜਨ ਹੀ ਪੈ ਗਏ, ਗਾਲਾਂ ਕੱਢਣ ਲੱਗ ਜਾਂਦੇ ਆ। ਇਹ ਕੋਈ ਕਿਸੇ ਦਾ ਲਿਹਾਜ਼ ਨਹੀਂ ਕਰਦੇ ਹੈਗੇ। ਤੇ ਇਹ ਵਾਲੀ ਵੀਡੀਓ ਜਿਹੜੀ ਹੈਗੀ ਨਾ, ਤੁਸੀਂ ਬਹੁਤ ਧਿਆਨ ਨਾਲ ਦੇਖਣੀ ਹੈਗੀ ਹੈ, ਠੀਕ ਹੈ। ਮੇਨ ਵੀਡੀਓ ਦਾ ਅੱਜ ਆਪਣਾ ਮੁੱਦਾ ਹੀ ਉਹੀ ਹੈਗਾ, ਇਹਦੀਆਂ ਤੇ ਇਹਦੀ ਫੈਮਿਲੀ ਦੀਆਂ ਇੱਕ ਇੱਕ ਹਰਕਤ ਨੋਟ ਕਰਨੀ ਹੈ। ਤੇ ਫਿਰ ਮੈਨੂੰ ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਵੀ ਇਹ ਕੀ ਚੱਲ ਕੀ ਰਿਹਾ ਹੈ, ਇਹ ਭੇਦਭਾਵ ਹੋ ਕਿਉਂ ਰਿਹਾ ਹੈਗਾ, ਇਹ ਕੀ ਕਰਨਾ ਕੀ ਚਾਹ ਰਹੇ ਹੈ ਵਲੋਗਰ, ਖਾਸ ਕਰਕੇ ਜਨਾਨੀਆਂ।
ਅੱਜ ਮੇਰੇ ਦੇਵ ਜੀ ਦੇਖੋ ਕਿੰਨੇ ਸਮਾਰਟ ਲੱਗ ਰਿਹਾ। ਓਰੀਜਨਲ ਇਹ ਓਰੀਜਨਲ ਐਨਕਾਂ ਨੇ, ਓਰੀਜਨਲ ਰੇਬਨ ਦੀ ਐਨਕਾਂ ਲਾ ਕੇ ਤਾਂ ਘੈਂਟ ਲੱਗ ਰਹੇ ਨੇ, ਇੱਕਦਮ ਹੀਰੋ।
ਨਹੀਂ ਜਾਣਾ, ਨਹੀਂ ਜਾਣਾ ਤੂੰ।
ਜਾਣਾ ਗੇਟ ਤੋਂ ਅੰਮ੍ਰਿਤ। ਹੁਣ ਇਹ ਆ ਸਾਡੇ ਪਟਿਆਲੇ ਦਾ ਸ਼੍ਰੀ ਦੁੱਖ ਨਿਵਾਰਨ ਸਾਹਿਬ। ਇੱਥੇ ਮੈਂ ਆਈ ਸੀ ਆਪਣੇ ਬੱਚੇ ਦੇ ਬਰਥਡੇ ਤੇ, ਇਹਦੀ ਲੰਬੀ ਉਮਰ ਲਈ ਅਰਦਾਸ ਕਰਨ, ਬੱਚਿਆਂ ਨੂੰ ਮੱਥਾ ਟਿਕਾਉਣ। ਹੁਣ ਆਪਾਂ ਚੱਲਦੇ ਹਾਂ ਅੰਦਰ।
ਓਰੀਜਨਲ ਰੇਬਨ ਦੀਆਂ ਐਨਕਾਂ ਲਾ ਕੇ, 2 ਕਿਲੋ ਮੇਕਅਪ ਥੱਕ ਕੇ, ਲਿਸ਼ਕ ਪੁਸ਼ਕ ਕੇ ਇਹ ਪਹੁੰਚੇ ਹੈ ਗੁਰਦੁਆਰਾ ਸਾਹਿਬ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ, ਠੀਕ ਹੈ। ਤੁਸੀਂ ਹੁਣ ਦੇਖੋ, ਆਈ ਹੈ, ਦੱਸਦੀ ਪਈ ਹੈ ਵੀ ਅਸੀਂ ਆਏ ਹਾਂ ਬੱਚੇ ਦੇ ਬਰਥਡੇ ਕਰਕੇ। ਬਹੁਤ ਵਧੀਆ, ਬਰਥਡੇ ਵਾਲੇ ਦਿਨ ਮੱਥਾ ਟੇਕਣਾ ਬਹੁਤ ਜ਼ਰੂਰੀ, ਵੈਸੇ ਤਾਂ ਰੋਜ਼ ਹੀ ਟੇਕਣਾ ਚਾਹੀਦਾ ਹੈਗਾ। ਪਰਮਾਤਮਾ ਤੇਰੇ ਬੱਚਿਆਂ ਦੀ ਲੰਬੀ ਉਮਰ ਕਰੇ, ਸਤਬੁੱਧੀ ਬਖਸ਼ੇ ਇਹਨਾਂ ਨੂੰ, ਠੀਕ ਹੈ। ਬਟ ਤੁਸੀਂ ਇੱਥੇ ਇਹਦੀਆਂ ਹਰਕਤਾਂ ਨੋਟ ਕਰੋ। ਇਹਨੇ ਆਂਦੇ ਇੱਕ ਪਿਕ ਲਈ, ਚਲੋ ਕੋਈ ਨਹੀਂ, ਯਾਦਗਾਰ ਲਈ ਇੱਕ ਦੋ ਪਿਕਸ ਲੈਣੀਆਂ ਚਾਹੀਦੀਆਂ, ਅਸੀਂ ਵੀ ਲੈਂਦੇ ਹਾਂ। ਗੁਰਦੁਆਰਾ ਸਾਹਿਬ ਜਦੋਂ ਕਿਧਰੇ ਜਾਈਦਾ ਹੈਗਾ, ਇੱਕ ਦੋ ਪਿਕਸ ਸਾਰੇ ਹੀ ਲੈਂਦੇ ਆ। ਬਟ ਇਸ ਤੋਂ ਅੱਗੇ ਤੁਸੀਂ ਇਹਦੀਆਂ ਹਰਕਤਾਂ ਨੋਟ ਕਰਿਓ।
ਚਲੋ, ਅੱਜ ਬਹੁਤ ਮਤਲਬ ਖਾਲੀ ਖਾਲੀ ਹੈ। ਲਾਸਟ ਅਸੀਂ ਗੁਰਪੁਰਬ ਤੇ ਆਏ ਸੀ, ਉਸ ਤੋਂ ਬਾਅਦ ਹੁਣ ਆ ਰਹੇ ਹਾਂ। ਹੁਣ ਇਸ
ਹੁਣ ਤੁਸੀਂ ਦੇਖ ਲਿਆ, ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਈ ਹੈ, ਫੁੱਲ ਔਨ ਇਹਦੀ ਵਲੋਗਿੰਗ ਚਾਲੂ ਹੈਗੀ ਹੈ। ਦੱਸਣ ਲੱਗੀ ਹੋਈ ਹੈ ਵੀ ਅੱਜ ਗੁਰਦੁਆਰਾ ਸਾਹਿਬ ਖਾਲੀ ਖਾਲੀ ਪਿਆ ਹੋਇਆ ਹੈ, ਅਸੀਂ ਲਾਸਟ ਟਾਈਮ ਗੁਰਪੁਰਬ ਤੇ ਆਏ ਸੀ, ਠੀਕ ਹੈ। ਇਹਨੂੰ ਇਹ ਨਹੀਂ ਹੈ ਵੀ ਬੱਚੇ ਦਾ ਜਨਮ ਦਿਨ ਹੈਗਾ, ਕੋਈ ਰੱਬ ਦਾ ਨਾਮ ਜਪ ਲਏ, ਬਸ ਇਹਨੂੰ ਆਪਣੇ ਵਲੋਗ ਬਣਾਉਣ ਦੀ ਪਈ ਹੋਈ ਹੈ, ਠੀਕ ਹੈ। ਅੱਗੇ ਦੇਖੋ।
6 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਬਰਥਡੇ, ਉਦੋਂ ਆਵਾਂਗੇ। ਇਹ ਰਿਹਾ ਸ਼੍ਰੀ ਦੁੱਖ ਨਿਵਾਰਨ ਸਾਹਿਬ। ਇਹਦੀ ਮਹਾਨਤਾ ਤਾਂ ਸਾਰਿਆਂ ਨੂੰ ਪਤਾ ਹੀ ਆ ਕਿ ਦੁੱਖ ਨਿਵਾਰਨ ਸਾਹਿਬ ਜਿਹੜਾ ਵੀ ਸੱਚੇ ਦਿਲ ਤੋਂ ਅਰਦਾਸ ਕਰਦਾ ਵਾ, ਉਹਦੇ ਸਾਰੇ ਦੁੱਖ ਦਰਦ ਦਲਿੱਦਰ ਦੂਰ ਹੋ ਜਾਂਦੇ ਆ। ਚਲੋ ਆਇਓ, ਪਹਿਲਾਂ ਜੋੜੇ ਤਾਰਦੇ ਚਲੋ।
ਨਹੀਂ ਕੋਈ ਮਿੱਥਿਆ ਹੋਇਆ ਹੈ ਵੀ ਸਿਰਫ ਤੁਸੀਂ ਗੁਰਪੁਰਬ ਨੂੰ ਹੀ ਗੁਰਦੁਆਰੇ ਜਾਣਾ ਹੈ, ਅੱਗੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ? ਪਹਿਲਾਂ ਗੁਰਪੁਰਬ ਨੂੰ ਆਏ ਸੀ, ਹੁਣ ਅੱਗੇ ਜਿਹੜਾ 6 ਤਰੀਕ ਨੂੰ ਗੁਰਪੁਰਬ ਆਏਗਾ ਗੁਰੂ ਗੋਬਿੰਦ ਸਿੰਘ ਜੀ ਦਾ, ਉਦੋਂ ਆਓਗੇ ਤੁਸੀਂ। ਵਿੱਚ ਵਿਚਾਲੇ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਆ ਸਕਦੇ, ਠੀਕ ਹੈ। ਬਸ ਵਲੌਗ ਬਣਾਉਣਾ, ਜੋ ਮਰਜ਼ੀ ਗੱਲਾਂ ਮਾਰੀ ਜਾਓ। ਆ ਹੈਗਾ ਜੀ ਪਟਿਆਲੇ ਦਾ ਗੁਰਦੁਆਰਾ ਸਾਹਿਬ, ਦੁੱਖ ਨਿਵਾਰਨ ਸਾਹਿਬ। ਇਹਦੀ ਮਹੱਤਤਾ ਤਾਂ ਤੁਹਾਨੂੰ ਪਤਾ ਹੀ ਹੈ। ਬਈ ਤੂੰ ਦੱਸ ਦੇ, ਕਈਆਂ ਨੂੰ ਨਹੀਂ ਪਤਾ ਹੋਏਗੀ ਨਾ। ਇੱਥੇ ਸੱਚੇ ਮਨ ਨਾਲ ਅਰਦਾਸ ਕਰਨਾ, ਸਾਰੇ ਦੁੱਖ ਦੂਰ ਹੁੰਦੇ ਆ। ਬਈ ਤੁਸੀਂ ਕਿਸੇ ਵੀ ਗੁਰਦੁਆਰੇ ਮੰਦਰ ਚਲੇ ਜਾਓ, ਈਵਨ ਕਿ ਤੁਸੀਂ ਘਰ ਬਹਿ ਕੇ ਵੀ ਸੱਚੇ ਮਨ ਨਾਲ ਅਰਦਾਸ ਕਰ ਦੋਗੇ ਨਾ, ਤੁਹਾਡੇ ਉਹ ਕਾਰਜ ਸਫਲ ਹੋਣਗੇ। ਨੀਤਾਂ ਦੇ ਨਾਲ ਮੁਰਾਦਾਂ ਹੁੰਦੀਆਂ। ਘਰ ਤੂੰ ਆਈ ਹੈ ਬੱਚੇ ਦੇ ਜਨਮ ਦਿਨ ਕਰਕੇ ਉਹਨਾਂ ਨੂੰ ਮੱਥਾ ਟਿਕਾਣ, ਤੇ ਉਹਨਾਂ ਨੂੰ ਮੱਥਾ ਟਿਕਾਣਾ, 2 ਮਿੰਟ ਬੈਠ ਕੇ ਵਾਹਿਗੁਰੂ ਦਾ ਨਾਮ ਜਪ ਲਓ। ਪਰ ਨਹੀਂ, ਪੂਰਾ ਕੰਸੰਟਰੇਸ਼ਨ ਇਹਦਾ ਵਲੌਗ ਬਣਾਉਣ ਤੇ ਹੈ। ਅੱਗੇ ਦੇਖੋ।
ਜੋੜੇ ਘਰ ਦੇ ਵਿੱਚ।
ਬਰਥਡੇ ਬॉय ਮੋਮ।
ਮੈंने ਐਡੇ ਮੁਸ਼ਕਿਲ ਨਾਲ ਵਾਲਾਂ ਤੇ ਛਿੱਟੇ ਮਾਰੇ ਆ।
ਪਾਪਾ, ਦੇਖੋ ਵੀਰਾ ਕਿੰਨੀ ਮਸਤੀ ਕਰ ਰਿਹਾ ਹੈ।
ਜੋੜਾ ਘਰ 'ਚ ਵੀ ਫੁੱਲ ਔਨ ਵਲੋਗਿੰਗ ਚਾਲੂ ਹੈਗੀ ਹੈ। ਹੁਣ ਇਹ ਤੁਰ ਕੇ ਜਾ ਰਹੀ ਹੈ, ਬੱਚੇ ਆਪਸ ਦੇ ਵਿੱਚ ਸ਼ਰਾਰਤਾਂ ਕਰ ਰਹੇ ਹੈਗੇ ਹੈ। ਉਹ ਬੱਚੇ ਕਹਿ ਵੀ ਰਹੇ ਆ, ਪਾਪਾ ਵੀਰਾ ਹਟਦਾ ਨਹੀਂ ਪਿਆ, ਸ਼ਰਾਰਤਾਂ ਕਰੀ ਜਾ ਰਿਹਾ ਹੈਗਾ। ਤੇ ਇਹਨੂੰ ਪਿੱਛੋਂ ਤੁਰਦੀ ਹੋਈ ਨੂੰ ਸ਼ੂਟ ਕੌਣ ਕਰ ਰਿਹਾ? It means ਇਹਦਾ ਘਰ ਵਾਲਾ ਨਾ। ਤੂੰ ਪਿੱਛੋਂ ਨੂੰ ਸ਼ੂਟ ਕਰਕੇ ਦਿਖਾਣਾ ਕੀ ਚਾਹ ਰਿਹਾ ਵੀ ਕਿੱਦਾਂ ਤੁਰਦੀ ਉਹ? ਬਾਲ ਖੁੱਲੇ, ਮੇਕਅਪ ਕਰਨਾ ਇਹਨੂੰ ਯਾਦ ਰਿਹਾ ਹੈਗਾ, ਸਾਰਾ ਕੁਝ ਇਹਨੂੰ ਯਾਦ ਸੀ ਵੀ ਗੁਰਦੁਆਰਾ ਸਾਹਿਬ ਜਾਣਾ ਹੈ, ਵਲੋਗਿੰਗ ਕਰਨੀ ਹੈਗੀ ਹੈ, ਇੱਦਾਂ ਦਾ ਪਿਕਸ ਲੈਣੀਆਂ ਹੈਗੀਆਂ, ਇੱਦਾਂ ਬਾਲ ਖੁੱਲੇ ਛੱਡ ਕੇ ਜਾਣਾ, ਇੱਦਾਂ ਗਾਊਨ ਪਾ ਕੇ ਜਾਣਾ ਹੈਗਾ। ਲੇਕਿਨ ਇਹਨੂੰ ਦੁਪੱਟਾ ਕੈਰੀ ਕਰਨਾ ਯਾਦ ਨਹੀਂ ਰਿਹਾ, ਜਦ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਪਤਾ ਹੈ ਸਿਰ ਢੱਕਣਾ ਮੈਂਡੇਟਰੀ ਹੈ, ਠੀਕ ਹੈ ਜੀ। ਬਟ ਨਹੀਂ ਲਿਆ ਇਹਨੇ ਦੁਪੱਟਾ। ਚਲੋ ਇੱਥੇ ਇਹਨੂੰ 1% ਬੈਨੀਫਿਟ ਆਫ ਡਾਊਟ ਦਿੰਦੇ ਆ ਵੀ ਚਲੋ ਇਹ ਭੁੱਲ ਗਈ, ਐਕਸਾਈਟਮੈਂਟ 'ਚ ਭੁੱਲ ਗਈ ਜਾਂ ਜਲਦਬਾਜ਼ੀ 'ਚ ਭੁੱਲ ਗਈ ਦੁਪੱਟਾ ਲੈਣਾ। ਓਕੇ, ਇਸ ਗੱਲ ਨੂੰ ਥੋੜੀ ਦੇਰ ਲਈ ਸਾਈਡ ਤੇ ਰੱਖ ਦਿੰਦੇ ਆ। ਅੱਗੇ ਦੇਖੋ ਤੁਸੀਂ ਇਹਦਾ ਵਲੋਗ।
ਹਾਂ।
ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਵਾਂਗੇ ਅੰਮ੍ਰਿਤ ਵਾਸਤੇ।
ਉਹ ਦੇਖ, ਕੁੱਦੀਆਂ ਮਾਰ ਰਿਹਾ ਉੱਥੇ।
ਪੈਰ ਧੋਂਦਿਆਂ ਵੀ ਨਾ ਸਪੈਸ਼ਲੀ ਕੈਮਰੇ ਦਾ ਫੋਕਸ ਇਹਦੇ ਪੈਰਾਂ ਵੱਲ ਕੀਤਾ ਗਿਆ, ਜਿਵੇਂ ਇਹਦੇ ਪੈਰ ਬਹੁਤ ਹੀ ਸੁੰਦਰ ਹੋਣ, ਠੀਕ ਹੈ। ਚਲੋ ਸ਼ੁਕਰ ਹੈ ਰੁਮਾਲਾ ਲੈ ਕੇ ਇਹਨੇ ਸਿਰ ਤਾਂ ਢੱਕ ਲਿਆ। ਹੁਣ ਆ ਦੇਗ ਕਰਾਉਣ ਲੱਗੇ ਵੀ ਵਲੋਗਿੰਗ ਤੇ ਘੁੰਮ ਕੇ ਪੋਜ਼ ਦੇਖਿਆ ਨੇ ਕਿਹੜਾ ਦਿੱਤਾ, ਐਕਸ਼ਨ ਨੋਟ ਕੀਤੇ ਕਿੱਦਾਂ ਇਹ ਇੱਕ ਜਿਵੇਂ ਹੁੰਦੀ ਨਾ 16 ਸਾਲ ਦੀ ਕੱਚੀ ਕਲੀ, ਉਦਾਂ ਇਹ ਬਿਹੇਵ ਕਰ ਰਹੀ ਹੈਗੀ ਹੈ। ਹੁਣ ਆਪਾਂ ਦੇਗ ਕਰਾਉਣ ਲੱਗੇ ਆ ਅੰਮ੍ਰਿਤ ਵਾਸਤੇ। ਇਹ ਚੀਜ਼ਾਂ ਕੌਣ ਸ਼ੋਅ ਆਫ ਕਰਦਾ ਹੁੰਦਾ ਹੈ ਵੀ ਅਸੀਂ ਆਪਣੇ ਬੱਚੇ ਕਰਕੇ ਦੇਗ ਕਰਾਈ ਹੈ, ਇੱਥੇ ਪ੍ਰਸ਼ਾਦ ਵੰਡਿਆ ਜਾਂ ਇੱਥੇ ਆ ਕੀਤਾ? ਕੌਣ ਦੱਸਦਾ ਹੁੰਦਾ ਹੈ? ਤੁਸੀਂ ਕੋਈ ਮੌਕਾ ਤਾਂ ਛੱਡ ਦਿਆ ਕਰੋ ਵਲੋਗਿੰਗ ਦਾ, ਸ਼ੋਅ ਆਫ ਕਰਨ ਦਾ। ਬਾਕੀ ਤਾਂ ਤੁਸੀਂ ਲੁੱਚ ਖੜੋਚ ਦਿਖਾਈ ਜਾਂਦੇ ਹੋ, ਗੁਰਦੁਆਰਿਆਂ ਨੂੰ ਤਾਂ ਬਖਸ਼ ਦਿਓ। ਸ਼ਰਮ ਨਹੀਂ ਆਉਂਦੀ, ਉੱਤੋਂ ਆ ਕੇ ਇੱਥੇ ਪੋਜ਼ ਦਿੰਦੀ ਪਈ ਹੈ।
ਖੁੱਲੇ ਹੈ ਨਹੀਂ।
ਜਿੰਨਾ ਚਿਰ ਇਹਨੂੰ ਦੇਗ ਦਾ ਪ੍ਰਸ਼ਾਦ ਨਹੀਂ ਮਿਲਿਆ ਨਾ, ਉੱਥੇ ਵਲੋਗਿੰਗ ਕਰੀ ਗਈ ਹੈ। ਹੁਣ ਤੁਸੀਂ ਇਹਦੇ ਇੱਥੇ ਬੱਚਿਆਂ ਦੀਆਂ ਸ਼ਰਾਰਤਾਂ ਨੋਟ ਕਰ ਰਹੇ ਹੋ ਨਾ, ਕਿਉਂਕਿ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਕਹਿ ਦਿੱਤਾ ਸੀ ਇਹਦੀਆਂ ਤੇ ਇਹਦੀ ਫੈਮਿਲੀ ਦੀਆਂ। ਦੇਖੋ, ਮੈਨੂੰ ਬੱਚਿਆਂ ਨਾਲ ਕੋਈ ਉਹ ਨਹੀਂ ਹੈਗਾ, ਬਟ ਮੈਂ ਅੱਗੇ ਜਾ ਕੇ ਤੁਹਾਨੂੰ ਕੋਈ ਚੀਜ਼ ਨੋਟ ਕਰਾਣੀ ਹੈ, ਮੈਂ ਤਾਂ ਕਹਿ ਰਹੀ ਹਾਂ ਵੀ ਇਹਦੀਆਂ ਤੇ ਇਹਦੀ ਫੈਮਿਲੀ ਦੀਆਂ ਹਰਕਤਾਂ ਨੋਟ ਕਰਿਓ। ਤੁਸੀਂ ਨੋਟ ਕਰੀ ਜਾਓ ਬੱਚੇ ਕੀ ਸ਼ਰਾਰਤਾਂ ਕਰ ਰਹੇ ਹੈ, ਇਹ ਕੀ ਹਰਕਤਾਂ ਕਰ ਰਹੀ ਹੈਗੀ ਹੈ, ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਬਿਹੇਵ ਕਰ ਰਹੀ ਹੈ ਤੇ ਕੀ ਕੀ ਚੀਜ਼ਾਂ ਸ਼ੂਟ ਕਰ ਰਹੀ ਹੈ। ਇਹ ਤੁਸੀਂ ਸਾਰੀਆਂ ਚੀਜ਼ਾਂ ਨੋਟ ਰੱਖਣੀਆਂ ਹੈ। ਅੱਗੇ ਦੇਖਦੇ ਹਾਂ।
Take this. ਕਰਦਾ ਮੈਂ ਮੱਛੀ ਨੂੰ ਛੂ ਕੇ ਆਉਂਦਾ ਮੰਮੀ। ਗੁਰਦੁਆਰੇ 'ਚ ਸਫਾਈ
ਹੁਣ ਇੱਥੇ ਇਹਨੇ ਮੱਥਾ ਟੇਕਿਆ, ਇਹਦੇ ਬੱਚਿਆਂ ਨੇ ਮੱਥਾ ਟੇਕਿਆ, ਉਹਨੂੰ ਸ਼ੂਟ ਕੌਣ ਕਰ ਰਿਹਾ? ਇਹਦਾ ਘਰ ਵਾਲਾ ਕਰ ਰਿਹਾ ਨਾ, ਹੋਰ ਤਾਂ ਕੋਈ ਇਹਦੇ ਨਾਲ ਹੈ ਨਹੀਂਗਾ। ਨਾਲੇ ਮੱਥਾ ਟੇਕਣ ਤੋਂ ਬਾਅਦ ਕੌਣ ਪੰਜ ਇਸ਼ਨਾਨਾ ਕਰਦਾ, ਦੱਸੋ ਮੈਨੂੰ? ਜੇ ਕੋਈ ਕਹੇਗਾ ਵੀ ਹਾਂ ਕਲਿੱਪ ਬਾਅਦ ਚੋਂ ਲੱਗੀ ਹੋਏਗੀ, ਤੁਸੀਂ ਦੇਖੋ ਰੁਮਾਲਾ ਸਾਹਿਬ ਇਹਦੇ ਬੰਨਿਆ ਹੋਇਆ, ਮੱਥਾ ਟੇਕ ਕੇ ਆਈ ਹੈ, ਉਸ ਤੋਂ ਬਾਅਦ ਇਹ ਪੰਜ ਇਸ਼ਨਾਨਾ ਕਰਦੀ ਪਈ ਹੈ। ਚਲੋ ਕੋਈ ਨਹੀਂ, ਅੱਗੇ ਦੇਖਦੇ ਹਾਂ।
ਦਾ ਕੰਮ ਚੱਲ ਰਿਹਾ ਸੀ, ਸਫਾਈ ਦੀ ਸੇਵਾ ਚੱਲ ਰਹੀ ਸੀ ਸਾਰੇ। ਚਲੋ ਆ ਜਾਓ ਜਲਦੀ, ਬਾਹਰ ਆਓ, ਆ ਜਾਓ। ਚਲੋ ਬੇਟੇ ਦਿਲ ਆ ਜਾਓ।
ਗੁਰਦੁਆਰਾ ਸਾਹਿਬ 'ਚ ਚੱਲ ਰਹੀ ਸੀ ਜੀ ਸਫਾਈ ਸੇਵਾ। ਸਫਾਈ ਸੇਵਾ ਮੈਂ ਪਹਿਲੀ ਵਾਰ ਸੁਣਿਆ, ਜੇ ਕਿਸੇ ਹੋਰ ਨੇ ਸੁਣਿਆ ਹੋਵੇ ਤਾਂ ਮੈਨੂੰ ਪਲੀਜ਼ ਕਮੈਂਟਾਂ 'ਚ ਦੱਸ ਦਿਓ, ਕਿਉਂਕਿ ਲੰਗਰ ਸੇਵਾ, ਜੋੜਿਆਂ ਦੀ ਸੇਵਾ, ਕਾਰ ਸੇਵਾ ਜਾਂ ਵੈਸੇ ਆਪਾਂ ਸੇਵਾ ਕਹਿ ਦਿੰਦੇ ਹਾਂ, ਮੈਂ ਸਫਾਈ ਸੇਵਾ ਵਰਡ ਪਹਿਲੀ ਵਾਰ ਸੁਣਿਆ ਹੈਗਾ। ਠੀਕ ਹੈ, ਜੇ ਮੈਂ ਇੱਥੇ ਗਲਤ ਹੋਈ ਤਾਂ ਮੈਨੂੰ ਕਮੈਂਟਾਂ 'ਚ ਕਰੈਕਟ ਕਰ ਦਿਓ, ਠੀਕ ਹੈ ਜੀ। ਬਟ ਮੈਂ ਸਫਾਈ ਸੇਵਾ ਪਹਿਲੀ ਵਾਰ ਸੁਣਿਆ। ਹੁਣ ਗੁਰਦੁਆਰਾ ਸਾਹਿਬ ਐਂਟਰ ਕਰਨ ਤੋਂ ਲੈ ਕੇ ਬਾਹਰ ਨਿਕਲਣ ਤੱਕ ਇਹਦੀ ਫੁੱਲ ਔਨ ਵਲੋਗਿੰਗ ਚਾਲੂ ਹੈ। ਬੱਚਿਆਂ ਦੀ ਹਰਕਤਾਂ ਤੁਸੀਂ ਨੋਟ ਕਰ ਰਹੇ ਹੋ ਨਾ, ਠੀਕ ਹੈ, ਕਿਸੇ ਕਾਰਨ ਕਰਵਾ ਰਹੀ ਹਾਂ ਮੈਂ, ਬੱਚਿਆਂ ਦੀ ਕੋਈ ਦੋਖੀ ਨਹੀਂ ਹੈਗੀ, ਬੱਚੇ ਸਾਰੇ।
क्या?
ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ
ਇਹਨਾਂ ਨੇ ਜੋੜੇ ਵਾਪਸ ਲੈਣੇ ਹੈਗੇ ਆ, ਜੋੜੇ ਵਾਪਸ ਲੈਣ ਲੱਗੇ ਵੀ ਵਲੋਗਿੰਗ ਚਾਲੂ ਹੈ। ਤੁਸੀਂ ਬੈਕਗ੍ਰਾਉਂਡ ਦੇ ਵਿੱਚ ਸੁਣਿਆ ਕੋਈ ਬੱਚਾ ਹੈ ਜਾਂ ਕੋਈ ਵੀ ਹੈਗਾ ਤੇ ਆਂਟੀ ਜੀ ਸੇਵਾ ਕਰ ਦਿਓ, ਆਂਟੀ ਜੀ ਸੇਵਾ ਕਰ ਦਿਓ। ਇਹਨੇ ਟੋਟਲੀ ਉਸ ਗੱਲ ਨੂੰ ਇਗਨੋਰ ਕੀਤਾ ਹੈ। ਇਹਦੇ ਫੇਸ ਐਕਸਪ੍ਰੈਸ਼ਨ ਕਿੱਦਾਂ ਚੇਂਜ ਹੋਏ ਉਸ ਗੱਲ ਤੇ ਤੁਸੀਂ ਨੋਟ ਕਰੋ, ਜਿਹਨੇ ਨਹੀਂ ਨੋਟ ਕੀਤੇ ਉਹ ਬੈਕ ਜਾ ਕੇ ਨੋਟ ਕਰੋ। ਅੱਜ ਤੇਰੇ ਬੱਚੇ ਦਾ ਬਰਥਡੇ ਹੈ, ਹੋਰ ਤੂੰ 50 ਖਰਚੇ ਕਰਨੇ ਹੈਗੇ ਆ। ਜੇ ਕਿਸੇ ਗਰੀਬ ਦੀ ਝੋਲੀ 20-50 ਰੁਪਏ ਪਾ ਦੇਂਗੀ ਜਾਂ ਉਹਨੂੰ ਰੋਟੀ ਖਵਾ ਦੇਂਗੀ, ਤੇਰਾ ਕੁਛ ਘਸ ਚੱਲੇਗਾ? ਠੀਕ ਹੈ, ਉਹ ਸਭ ਤੋਂ ਵੱਧ ਦੁਆਵਾਂ ਲੱਗਣੀਆਂ ਤੇਰੇ ਬੱਚੇ ਨੂੰ ਜੇ ਕਿਸੇ ਦੇ ਗਰੀਬ ਦੀ ਝੋਲੀ ਕੁਛ ਪਾਵਾਂਗੇ ਆਪਾਂ ਜਾਂ ਇੱਕ ਟਾਈਮ ਦੀ ਰੋਟੀ ਕਿਸੇ ਨੂੰ ਖਵਾ ਦਾਂਗੇ। ਠੀਕ ਹੈ, ਮਤਲਬ ਤੁਸੀਂ ਸਿਰਫ ਵਲੋਗਾਂ ਦੇ ਵਿੱਚ ਹੀ ਚੰਗੇ ਬੰਦੇ ਹੈਗੇ ਹੋ। 2 ਕੇ 3 ਵਾਰੀ ਉਸ ਬੱਚੇ ਨੇ ਜਾਂ ਕੋਈ ਕੁੜੀ ਹੈ ਕੋਈ ਵੀ ਹੈਗਾ, ਠੀਕ ਹੈ, ਕਿਹਾ ਵੀ ਹਾਂ ਆਂਟੀ ਜੀ ਥੋੜੀ ਸੇਵਾ ਕਰ ਦਿਓ।
ਇਹ ਸੀ ਬਾਹਰੋਂ ਗੁਰਦੁਆਰਾ ਸਾਹਿਬ ਦੁੱਖਨਿਵਾਰਨ ਪਟਿਆਲੇ ਦਾ। ਹੁਣ ਹੋ ਗਿਆ ਸੀ ਸ਼ਾਮ ਦਾ ਟਾਈਮ ਔਰ ਮੈਂ ਜਾ ਰਹੀ ਹਾਂ ਭੋਲੇਨਾਥ ਜੀ ਦੇ ਮੰਦਿਰ ਮੱਥਾ ਟੇਕਣ, ਨਾਲ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ ਕਿਉਂਕਿ ਉਹਨਾਂ ਦਾ ਆਸ਼ੀਰਵਾਦ ਤਾਂ ਸਭ ਤੋਂ ਜ਼ਰੂਰੀ ਹੈ। ਚਲੋ ਬੱਚਿਓ, ਚਲੋ ਚਲੋ ਮੰਦਿਰ ਚਲੋ।
चंदा ने पूछा सितारों से।
ਅਮਰੀ ਮੰਦਿਰ ਜਾਣ ਲੱਗੇ ਮੈਨੂੰ ਕੋਈ ਖੱਪ ਨਹੀਂ ਚਾਹੀਦੀ। ਚਲੋ।
ਹੁਣ ਆ ਉਸੇ ਦਿਨ ਸ਼ਾਮ ਦੀ ਗੱਲ ਦੇਖ ਲਓ, ਪੂਰਾ ਫੁੱਲ ਔਨ ਇਹਨੇ ਦੁਪੱਟਾ ਕੈਰੀ ਕੀਤਾ ਹੈ, ਸਿਰ ਪੂਰਾ ਕਵਰ ਕੀਤਾ ਹੈਗਾ, ਠੀਕ ਹੈ। ਜਿੱਥੇ ਤੱਕ ਮੈਨੂੰ ਨੌਲੇਜ ਹੈਗੀ ਹੈ, ਮੰਦਰ ਦੇ ਵਿੱਚ ਸਿਰ ਢੱਕਣਾ ਮੈਂਡੇਟਰੀ ਨਹੀਂ ਹੈਗਾ। ਕਈ ਲੋਕ ਸਿਰ ਢੱਕਦੇ ਆ, ਕਈ ਲੋਕ ਨਹੀਂ ਸਿਰ ਢੱਕਦੇ। ਪੰਡਿਤ ਜੀ ਵੀ ਮੋਸਟਲੀ ਉਦਾਂ ਹੀ ਬੈਠੇ ਹੁੰਦੇ ਆ, ਸਿਰ ਨਹੀਂ ਢੱਕਿਆ ਹੁੰਦਾ, ਠੀਕ ਹੈ। ਬਾਕੀ ਜੇ ਮੈਂ ਕਿਤੇ ਗਲਤ ਹੋਈ ਤਾਂ ਮੈਨੂੰ ਕਮੈਂਟਾਂ 'ਚ ਕਰੈਕਟ ਕਰ ਦਿਓ। As per my best knowledge, ਮੰਦਰ ਦੇ ਵਿੱਚ ਮੈਂ ਦੇਖਿਆ ਕਈ ਲੇਡੀਜ਼ ਸਿਰ ਢੱਕਦੀਆਂ, ਕਈ ਨਹੀਂ ਢੱਕਦੀਆਂ, ਲੇਕਿਨ ਗੁਰਦੁਆਰਾ ਸਾਹਿਬ ਦੇ ਵਿੱਚ ਸਿਰ ਢੱਕਣਾ ਮੈਂਡੇਟਰੀ ਹੈ, ਠੀਕ ਹੈ। ਇਹ ਸਾਡੀ ਇੱਕ ਮਰਿਆਦਾ ਦਾ ਹਿੱਸਾ ਹੀ ਮੰਨਿਆ ਜਾਂਦਾ ਹੈਗਾ। ਬਟ ਇੱਥੇ ਹੁਣ ਕੀ ਕਹਿ ਰਹੀ ਹੈਗੀ ਹੈ ਅੰਮ੍ਰਿਤ, ਮੰਦਰ ਜਾਣ ਲੱਗੇ ਮੈਨੂੰ ਕੋਈ ਸ਼ਰਾਰਤ ਨਹੀਂ ਚਾਹੀਦੀ, ਕੋਈ ਸ਼ੈਤਾਨੀ ਨਹੀਂ ਚਾਹੀਦੀ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਕੋਈ ਇੱਥੇ ਭੇਦਭਾਵ ਨਹੀਂ ਕਰ ਰਹੀ, ਮੇਰੇ ਲਈ ਕੋਈ ਭੇਦਭਾਵ ਨਹੀਂ ਹੈਗਾ, ਬਟ ਇਹਦੀਆਂ ਹਰਕਤਾਂ ਜੋ ਹੈਗੀਆਂ ਦੋਨੋਂ, ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਪਈਆਂ ਵੀ ਇੱਕ ਜਗ੍ਹਾ ਲਈ ਬਿਹੇਵੀਅਰ ਤੁਹਾਡਾ ਕੀ ਹੈ ਤੇ ਦੂਸਰੀ ਜਗ੍ਹਾ ਲਈ ਬਿਹੇਵੀਅਰ ਤੁਹਾਡਾ ਕੀ ਹੈ। ਭੇਦਭਾਵ ਇਹ ਲੋਕ ਕਰਦੇ ਪਏ ਹੈ, ਠੀਕ ਹੈ। ਪੰਜਾਬ ਦੀ ਜਨਤਾ ਨੂੰ ਤੁਸੀਂ ਇਮੋਸ਼ਨਲ ਵੀ ਫੂਲ ਬਣਾ ਰਹੇ ਹੋ ਔਰ ਰਿਲੀਜੀਅਸ ਵੀ ਫੂਲ ਬਣਾ ਰਹੇ ਹੈਗੇ ਹੋ, ਠੀਕ ਹੈ। ਜਿਨ੍ਹਾਂ ਦੇ ਨਾਮ ਦੇ ਨਾਲ ਨਾ ਕੋਈ ਸਿੰਘ ਹੈ ਨਾ ਕੌਰ ਹੈਗਾ, ਉਹ ਹਰ ਕੋਈ ਆਪਣੇ ਨਾਮ ਦੇ ਨਾਲ ਸਿੰਘ ਕੌਰ ਲਾ ਕੇ ਵਲੋਗਿੰਗ ਦੇ ਵਿੱਚ ਆ ਰਿਹਾ। ਮੇਰੇ ਕੋਲ ਕਈ ਐਗਜ਼ਾਮਪਲਸ ਹੈਗੀਆਂ, ਇੱਕ ਰਾਣੂ ਕੌਰ ਵੀ ਹੈਗੀ ਆ, ਸੋਨੂ ਕੌਰ ਵੀ ਹੈਗੀ ਹੈ, ਪੀਬੀ ਸੰਦੀਪ 29 ਵਾਲੇ ਵੀ ਹੈਗੇ ਆ, ਕਰਨ ਜਗਪ੍ਰੀਤ ਹੈਗੇ ਆ, ਠੀਕ ਹੈ। ਇਹਨਾਂ ਦਾ ਕਿਸੇ ਦਾ ਮੈਨੂੰ ਨਹੀਂ ਲੱਗਦਾ ਹੈਗਾ ਵੀ ਸਿੱਖ ਧਰਮ ਦੇ ਨਾਲ ਕੋਈ ਦੂਰ ਦੂਰ ਦਾ ਵਾਹ ਵਾਸਤਾ ਹੈਗਾ। ਜੇ ਕਿਸੇ ਦਾ ਹੋਇਆ ਤੇ ਪਲੀਜ਼ ਮੈਨੂੰ ਮਾਫ ਕਰਿਓ ਤੇ ਤੁਸੀਂ ਆਪਣਾ ਪਿਛੋਕੜ ਦੱਸਿਆ ਕਰੋ ਆ ਕੇ, ਠੀਕ ਹੈ, ਵੀ ਅਸੀਂ ਇੱਥੋਂ ਬਿਲੋਂਗ ਕਰਦੇ ਹਾਂ।
ਮੈਂ ਕਿਉਂ ਫੜਾਂ? ਮੇਰਾ ਬਰਥਡੇ ਹੈ। ਫੜ ਤੂੰ।
हैप्पी बर्थडे क्या? हैप्पी बर्थडे विश, ठीक है, देखते हैं।
ਪੂਰੀ ਸ਼ਰਧਾ ਭਾਵਨਾ ਦੇ ਨਾਲ ਇਹਨੇ ਮੰਦਰ ਦੇ ਵਿੱਚ ਐਂਟਰ ਕੀਤਾ, ਪੂਰਾ ਸਿਰ ਕਵਰ ਹੈ, ਇੱਥੇ ਕੁਝ ਬੋਲ ਨਹੀਂ ਰਹੀ। ਇਸ ਤਰ੍ਹਾਂ ਦੀ ਹੀ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ, ਚਾਹੇ ਤੁਸੀਂ ਮੰਦਰ ਜਾਓ, ਚਾਹੇ ਗੁਰਦੁਆਰੇ ਜਾਓ, ਚਾਹੇ ਚਰਚ ਜਾਓ, ਚਾਹੇ ਕਿਸੇ ਦਰਗਾਹ ਤੇ ਜਾਓ, ਇਸੇ ਤਰ੍ਹਾਂ ਦੀ ਹੀ ਸ਼ਰਧਾ ਭਾਵਨਾ ਚਾਹੀਦੀ ਹੈਗੀ ਹੈ।
आज तेरे भाई का बर्थडे है।
ਇੱਥੇ ਅੱਗੇ ਇਹਨੇ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਸਿਰ ਢੱਕ ਕੇ ਮੱਥਾ ਟੇਕਿਆ ਤੇ ਆਰਾਮ ਨਾਲ ਉੱਥੋਂ ਮੱਥਾ ਟੇਕ ਕੇ ਬਿਨਾਂ ਕੁਝ ਫਾਲਤੂ ਬੋਲੇ ਵਾਪਸ ਆ ਗਈ। ਇਹੀ ਸ਼ਰਧਾ ਭਾਵਨਾ ਚਾਹੀਦੀ ਹੈ। ਬਟ ਇਹ ਸ਼ਰਧਾ ਭਾਵਨਾ ਸਾਨੂੰ ਉੱਥੇ ਕਿਉਂ ਨਹੀਂ ਦਿਖੀ? ਉੱਥੇ ਤੇ ਇੱਥੇ ਦੇ ਬਿਹੇਵੀਅਰ ਦੇ ਵਿੱਚ ਫਰਕ ਕਿਉਂ? ਅਸੀਂ ਕੋਈ ਫਰਕ ਨਹੀਂ ਕਰਦੇ, ਬਟ ਇਹ ਜਿਹੜੀਆਂ ਤੁਹਾਡੀਆਂ ਹਰਕਤਾਂ ਹੈ ਨਾ, ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ। ਜਿੱਥੇ ਦੁਪੱਟਾ ਲੈਣਾ ਮੈਂਡੇਟਰੀ ਹੈ, ਉੱਥੇ ਤੁਸੀਂ ਦੁਪੱਟਾ ਭੁੱਲਦੇ ਹੋ। ਜਿੱਥੇ ਦੁਪੱਟਾ ਲੈਣਾ ਮੈਂਡੇਟਰੀ ਵੀ ਨਹੀਂ ਹੈਗਾ, ਉੱਥੇ ਤੁਸੀਂ ਫੁੱਲ ਔਨ ਦੁਪੱਟਾ ਲੈ ਕੇ ਜਾ ਰਹੇ ਹੋ, ਠੀਕ ਹੈ। ਬੜੀਆਂ ਚੀਜ਼ਾਂ ਨੋਟ ਕਰਨ ਵਾਲੀਆਂ ਹੈਗੀਆਂ ਦੀਆਂ। ਹਜੇ ਤਾਂ ਮੈਂ ਤੁਹਾਨੂੰ, ਚਲੋ ਉਹ ਅਗਲੇ ਵਲੋਗ ਦੇ ਵਿੱਚ ਚੀਜ਼ਾਂ ਕਲੀਅਰ ਕਰਾਂਗੇ।
Welcome back to the guys. ਹੁਣ ਆਪਾਂ ਆਏ ਸੀ ਜਿਹੜਾ ਅੰਮ੍ਰਿਤ ਦਾ ਕੇਕ ਸੀਗਾ ਉਹ ਲੈਣ। ਮੋਨਿਕਾ ਮੈਮ ਨੇ ਰੈਡੀ ਕੀਤਾ ਸੀ, ਬਹੁਤ ਹੀ ਸੋਹਣਾ, ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਬਾਕੀ ਇਹਦਾ ਤੁਹਾਨੂੰ ਦਿਖਾਵਾਂਗੇ ਆਪਾਂ ਟੇਸਟ ਕਿਹੋ ਜਿਹਾ ਔਰ ਇਹਨਾਂ ਦਾ ਸਾਰਾ ਕੁਝ, ਠੀਕ ਹੈ।
देख देख देख, कैसे खुश हो रहा है।
ਆ ਕੇਕ ਕਰੋ।
ਮੰਦਰ ਤੋਂ ਵਾਪਸ ਆਂਦੇ ਇਹਨਾਂ ਨੇ ਲਿਆ ਕੇਕ ਕਿਸੇ ਮੋਨਿਕਾ ਮੈਡਮ ਤੋਂ। ਪ੍ਰਮੋਸ਼ਨ ਕਰਨਾ ਨਹੀਂ ਭੁੱਲਦੇ। 50-100 ਰੁਪਏ ਤੇ ਇਹਨਾਂ ਨੇ ਲੈਸ ਕਰਵਾ ਹੀ ਲਿਆ ਹੋਣਾ, ਠੀਕ ਹੈ। ਬਾਕੀ ਆਪਾਂ ਇਹਨਾਂ ਦਾ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਕੀ ਸਾਰਾ ਕੁਝ ਦਿਖਾਏਂਗੀ? ਨਾਲੇ ਟੇਸਟ ਕਰਕੇ ਦਿਖਾਵਾਂਗੇ, ਨਾਲੇ ਦਿਖਾਵਾਂਗੇ ਸਾਰਾ ਕੁਝ। ਗੱਲ ਕਲੀਅਰ ਕਰਿਆ ਕਰੋ, ਗੱਲ ਦੋ ਤਿੰਨ ਪਾਸੇ ਫਿਰ ਚਲੀ ਜਾਂਦੀ। ਕੀ ਸਾਰਾ ਕੁਝ ਦਿਖਾਵਾਂਗੇ?
ਸਮਾਰਟ ਵਾਚ।
ਸਮਾਰਟ ਵਾਚ ਮਿਲ ਗਈ।
ਆਹ ਦੇਖੋ ਇੱਧਰ ਉਹ।
ਹੋ ਇੱਧਰ ਵੀ।
इधर तीर कमान आ गया।
ਬਹਿ ਜਾ ਪਿੰਕੀ।
ठीक है।
ਠੀਕ ਆ।
पसंद है?
ਪਸੰਦ ਹੈ ਤੈਨੂੰ?
पसंद आई है?
ਪਸੰਦ ਹੈ।
ठीक है ना, पड़ेगा तेरे को फोन देगा बस, तेरे को तीर कमान वाली ड्रेस भी ले देंगे, ठीक है? पक्का? चल।
ਪਤਾ ਨਹੀਂ ਇਹਦਾ ਪਿਓ ਹੈ ਕਿ ਸਹੁਰਾ ਹੈਗਾ, ਬੱਚੇ ਨੂੰ ਸਮਾਰਟ ਵਾਚ ਦਿੱਤੀ, ਠੀਕ ਹੈ। ਪੱਗਾਂ ਇਹਨਾਂ ਦੇ ਬੰਨੀਆਂ ਹੋਈਆਂ, ਪੱਗਾਂ ਫਿਰ ਕਹਿਣ ਨੂੰ ਹੀ ਬੰਨੀਆਂ ਹੋਈਆਂ। ਹਰਕਤਾਂ ਤੁਹਾਡੀਆਂ ਕੀ ਹੈ? ਬੀੜੀਆਂ ਉਹ ਪੀਂਦਾ ਪਿਆ ਹੈਗਾ ਸ਼ਰੇਆਮ ਵਲੋਗਾਂ ਦੇ ਵਿੱਚ, ਬਿਨਾਂ ਕੱਪੜਿਆਂ ਤੋਂ ਅੱਧ ਨੰਗਾ ਉਹ ਪਿਆ ਹੁੰਦਾ ਹੈਗਾ, ਜਨਾਨੀ ਉਹ ਨੈੱਟ ਤੇ ਦਿਖਾ ਰਿਹਾ ਹੈਗਾ। ਕਾਹਦੀਆਂ ਤੁਹਾਡੀਆਂ ਫਿਰ ਸਰਦਾਰੀਆਂ ਹੈਗੀਆਂ? ਕਾਹਦੀਆਂ ਤੁਸੀਂ ਅੱਡੀ ਅੱਡੀਆਂ ਫਿਰ ਮੁੱਛਾਂ ਰੱਖੀਆਂ ਹੋਈਆਂ, ਦਾੜੀਆਂ ਰੱਖੀਆਂ ਹੋਈਆਂ? ਮੁੱਛ ਰੱਖਣ ਨਾਲ ਇਕੱਲਾ ਕੋਈ ਬੰਦਾ ਫਿਰ ਮਰਦ ਬਣ ਜਾਂਦਾ ਹੈਗਾ? ਮਰਦਾਨਗੀ ਹਰਕਤਾਂ ਵਿੱਚ ਹੁੰਦੀ ਹੈ, ਗੱਲਾਂ ਦੇ ਵਿੱਚ ਹੁੰਦੀ ਹੈ, ਜਿਹੜੇ ਤੁਸੀਂ ਡਿਸੀਜਨ ਲੈਂਦੇ ਹੋ ਉਹਨਾਂ ਦੇ ਵਿੱਚ ਹੁੰਦੀ ਹੈ, ਠੀਕ ਹੈ। ਮੁੱਛਾਂ ਰੱਖਣ ਨਾਲ ਮਰਦਾਨਗੀ ਨਹੀਂ ਹੁੰਦੀ, ਠੀਕ ਹੈ। ਫਿਰ ਤੁਹਾਡੇ ਵਰਗਿਆਂ ਨਾਲ ਤਾਂ ਉਹ ਜਨਾਨੀਆਂ ਚੰਗੀਆਂ ਹੈਗੀਆਂ ਜਿਹੜੀਆਂ ਮਿਹਨਤ ਕਰਕੇ ਕਮਾ ਖਾ ਰਹੀਆਂ। ਫਿਰ ਲਾਹਨਤ ਹੈ ਤੁਹਾਡੇ ਇਹੋ ਜਿਹੇ ਮਰਦ ਹੋਣ ਤੇ।
खाता था ना वो पेन पेन।
ਡੈਡੀ, ਪਿੰਕੀ ਤੁਹਾਡੀ ਇੱਕ ਗੱਲ ਤੇ ਬਹੁਤ, ਅਸੀਂ ਤੁਹਾਨੂੰ ਕਿੰਨਾ ਯਾਦ ਕਰਦੇ, ਪਤਾ ਕੀ? ਤੁਸੀਂ ਇੱਕ ਵਾਰੀ ਅੰਮ੍ਰਿਤ ਨੂੰ ਕਿਹਾ ਸੀ ਨਾ, ਪੜ੍ਹ ਲੈ, ਇਹ ਕਹਿੰਦਾ ਨਹੀਂ, ਜਾ ਦੂਸਰੇ ਕਮਰੇ 'ਚ ਅੱਧਾ ਘੰਟਾ ਕਾਰਟੂਨ ਦੇਖ ਲੈ। ਤੁਸੀਂ ਗੱਲ ਕਹੀ ਸੀ ਨਾ, ਪਿੰਕੀ ਨੂੰ ਅੱਜ ਤੱਕ ਯਾਦ ਆ। ਇਹ ਤੁਹਾਡੀ ਗੱਲ ਯਾਦ ਕਰਕੇ ਬਹੁਤ ਹੱਸਦੀ ਏ। ਬਹਿ ਜਾ।
ਆ ਪਿੰਕੀ ਨਾ ਤੁਹਾਡੀ ਇੱਕ ਗੱਲ ਤੇ ਬੜਾ ਹੱਸਦੀ ਹੁੰਦੀ ਹੈ। ਆ ਪਿੰਕੀ ਇੱਕ ਭਈਆ ਰਾਣੀ ਜੀ ਹੋਰ ਨਾਲ ਲਾਈ ਹੋਈ ਹੈ, ਇਹਨੇ ਵੀ ਹੋਰ 4-6 ਮਹੀਨੇ ਤੱਕ ਵਲੋਗਿੰਗ ਚੈਨਲ ਖੋਲ ਲੈਣਾ ਹੈਗਾ। ਇਹ ਇਹਦੇ ਵਲੋਗਾਂ 'ਚ ਆ ਕੇ ਤੇ ਉਹ ਦੂਜੀ ਜਿਹੜੀ ਕਿਰਨ ਹੈਗੀ ਉਹਦੇ ਵਲੋਗਾਂ 'ਚ ਆ ਕੇ ਆਪਣੀ ਫੇਸ ਵੈਲਿਊ ਕ੍ਰੀਏਟ ਕਰ ਰਹੀ ਹੈ, ਨਥਿੰਗ ਐਲਸ, ਠੀਕ ਹੈ। ਕੋਈ ਇਹਨਾਂ ਦਾ ਪਿਆਰ ਪਿਉਰ ਨਹੀਂ ਹੁੰਦਾ, ਸਭ ਬਿਜ਼ਨਸ ਹੈ। ਜਿੱਦਾਂ ਇਹਨੇ ਕਿਰਨ ਦੇ ਹੋਰਾਂ ਦੇ ਵਲੋਗਾਂ ਦੇ ਵਿੱਚ ਆ ਕੇ ਆਪਣੀ ਫੇਸ ਵੈਲਿਊ ਬਣਾਈ, ਉਦਾਂ ਹੀ ਹੁਣ ਪਿੰਕੀ ਕਰ ਰਹੀ ਹੈ। ਪਿੰਕੀ ਹੱਸਦੀ ਕਿਉਂ ਹੈ? ਕਿਉਂ ਹੱਸਦੀ ਹੈ? ਕੀ ਯਾਦ ਆਉਂਦਾ ਨਾ? ਇਹਨੇ ਕਿਹਾ ਸੀ ਜਾ ਉੱਧਰ ਜਾ ਕੇ ਕਾਰਟੂਨ ਦੇਖ ਲੈ, ਪੜ੍ਹਾਈ ਬਾਅਦ ਚੋਂ ਕਰ ਲਈ। ਇਹ ਹੱਸਣ ਵਾਲੀ ਗੱਲ ਹੈ? ਚੰਗੀ ਗੱਲ ਕਹੀ ਬੱਚੇ ਨੂੰ? ਜੇ ਬੱਚਾ ਪੜ੍ਹਦਾ ਪਿਆ ਸੀ, ਠੀਕ ਹੈ, ਤੇ ਉਹਨੂੰ ਪੜ੍ਹਨ ਦਿੰਦੇ। ਤੁਸੀਂ ਕੀ ਕਹਿੰਦੇ ਪਏ ਹੋ, ਅੱਧਾ ਘੰਟਾ ਜਾ ਕੇ ਉੱਧਰ ਕਾਰਟੂਨ ਦੇਖ ਲੈ? ਜਦ ਵੱਡ ਵਡੇਰੇ ਤੁਹਾਡੇ ਇਹੋ ਜਿਹੇ ਹੈਗੇ ਤੇ ਬੱਚੇ ਨੇ ਸਵਾਹ ਕੁਝ ਕਰਨਾ ਹੈਗਾ, ਠੀਕ ਹੈ। ਉੱਦਾਂ ਜੀ ਸਾਡੇ ਬੱਚੇ ਵਲੋਗਾਂ ਦੇ ਵਿੱਚ ਨਹੀਂ ਆਉਂਦੇ, ਇੰਟਰਵਿਊ 'ਚ ਤੁਸੀਂ ਆ ਕੇ ਬੜੇ ਚੰਗੇ ਬਣ ਜਾਂਦੇ ਹੋ। ਸਾਡੇ ਬੱਚੇ ਤਾਂ ਵਲੋਗਾਂ ਦੇ ਵਿੱਚ ਆਉਂਦੇ ਹੀ ਨਹੀਂ ਹੈਗੇ। ਹਰ ਵਲੋਗ ਦੇ ਵਿੱਚ ਤੇਰੇ ਬੱਚੇ ਹੁੰਦੇ ਆ, ਕਿਹੜੇ ਵਲੋਗ 'ਚ ਨਹੀਂ ਹੁੰਦੇ? ਦਿਮਾਗ ਖਰਾਬ ਕੀਤਾ ਹੋਇਆ ਹੈਗਾ। ਹਰ ਗੱਲ 'ਚ ਝੂਠ, ਹਰ ਗੱਲ ਦੇ ਵਿੱਚ ਝੂਠ। ਕੋਈ ਨਹੀਂ, ਤੇਰੀ ਇੰਟਰਵਿਊ ਮੈਂ ਚੰਗੀ ਤਰ੍ਹਾਂ ਖੰਗਾਲਦੀ ਪਈ ਆ। ਮੀਨੂ ਸਿਰਾ ਦੇ ਝੂਠ ਫੜ ਫੜ ਕੇ ਲਿਆਂਦੇ ਸੀ ਨਾ, ਤੇਰੇ ਝੂਠ ਵੀ ਫੜ ਫੜ ਕੇ ਲਿਆਉਂਗੀ, ਠੀਕ ਹੈ। ਤੁਸੀਂ ਦੌੜ ਕੀ ਲਾਈ ਹੋਈ ਹੈ ਵੀ ਮੈਂ ਜ਼ਿਆਦਾ ਫੇਮਸ ਆ, ਮੈਂ ਜ਼ਿਆਦਾ ਚੁੰਨੀ ਨੀਚੇ ਕਰਦੀ ਆ, ਮੈਂ ਜ਼ਿਆਦਾ ਮਟਕਦੀ ਆ? ਆਹੀ ਦੌੜ ਹੈ ਨਾ ਤੁਹਾਡੇ ਸਾਰਿਆਂ ਦੇ ਵਿੱਚ, ਹੋਰ ਕੀ ਦੌੜ ਲਾਈ ਹੋਈ ਹੈ? ਮਟਕਦੀ ਕੌਣ ਆ ਵੱਧ, ਬਸ ਇਹ ਦਿਖਾਣਾ ਤੁਸੀਂ। ਕੌਣ ਜ਼ਿਆਦਾ ਚੁੰਨੀ ਨੀਵੀਂ ਕਰਦੀ ਹੋ, ਆਹ ਦਿਖਾਣਾ ਤੁਸੀਂ। ਆਹ ਹਰਕਤਾਂ ਛੱਡ ਦੋ। ਤੇ ਦੂਸਰੀ ਗੱਲ, ਜਿਹੜਾ ਜਿਹੜਾ ਵਲੋਗਰ, ਠੀਕ ਹੈ, ਤੁਸੀਂ ਵਲੋਗਰ ਹੋ, ਕੋਈ ਇਨਫਲੂਐਂਸਰ ਨਹੀਂ ਹੋ, ਕੁਛ ਤੁਸੀਂ ਇਨਫਲੂਐਂਸ ਨਹੀਂ ਕਰ ਰਹੇ। ਕਰਦੀਆਂ ਕੀ ਹੋ? ਜਿਹੜੀਆਂ ਬਾਹਰ ਥੜੀਆਂ ਤੇ ਬਹਿ ਕੇ ਪਹਿਲਾਂ ਚੁਗਲੀਆਂ ਮਾਰਦੀਆਂ ਸੀ ਨਾ, ਹੁਣ ਤੁਸੀਂ ਕੈਮਰੇ ਦੇ ਮੂਹਰੇ ਚੁਗਲੀਆਂ ਮਾਰਦੀਆਂ ਹੋ। ਹੋਰ ਕੀ ਕਰਦੀਆਂ ਪਈਆਂ? ਕੀ ਅਚੀਵਮੈਂਟ ਹੈ ਤੁਹਾਡੀ ਲਾਈਫ ਦੀ? 10 ਰੁਪਏ ਵੀ ਕਦੀ ਮਿਹਨਤ ਦੀ ਕਮਾਈ ਦੇ ਨਾਲ ਕਮਾਈ ਹੈਗੇ ਆ? ਮਿਹਨਤ ਦੇ ਨਾਲ ਬਣੀਆਂ ਫਿਰਦੀਆਂ ਇਨਫਲੂਐਂਸਰ।
ਆਪਣੇ ਆਪਣੇ ਨਾਮ ਦੇ ਨਾਲ ਸ਼ਹਿਰ ਦਾ ਨਾਮ ਹਟਾ ਲਓ। ਜਿੰਨੇ ਵੀ ਮੇਰੇ ਰੋਸਟਰ ਵੀਰ ਭੈਣ ਹੈਗੇ ਆ, ਠੀਕ ਹੈ ਜੀ, ਇਹਨਾਂ ਦੇ ਨਾਮ ਦੇ ਨਾਲ ਪਲੀਜ਼ ਸ਼ਹਿਰ ਦਾ ਨਾਮ ਨਾ ਲਿਆ ਕਰੋ, ਨਾ ਲਿਆ ਕਰੋ, ਮੇਰੀ ਰਿਕੁਐਸਟ ਹੈ। ਬਾਕੀ ਹਰ ਇੱਕ ਦੀ ਆਪਣੀ ਇੱਛਾ ਹੈਗੀ ਹੈ। ਜਿਹੜੇ ਉਸ ਸ਼ਹਿਰ ਦੇ ਨਾਲ ਸੰਬੰਧਿਤ ਹੈਗਾ, ਜਿਹੜਾ ਵੀ ਵਲੋਗਰ ਆਪਣੇ ਨਾਮ ਦੇ ਨਾਲ ਸ਼ਹਿਰ ਦਾ ਜਾਂ ਪਿੰਡ ਦਾ ਨਾਂ ਲੈਂਦਾ, ਉਸ ਸ਼ਹਿਰ ਦੇ ਜਿਹੜਾ ਕੋਈ ਵੀ ਮੋਹਤਬਾਰ ਬੰਦਾ ਹੈਗਾ ਤੇ ਉਹਨੂੰ ਇਹ ਸਟੈਪ ਲੈਣਾ ਚਾਹੀਦਾ ਹੈਗਾ ਵੀ ਇਹ ਵਲੋਗਰ ਸ਼ਹਿਰ ਦਾ ਨਾਮ ਤੁਹਾਡੇ ਦਾ ਬਦਨਾਮ ਕਰ ਰਹੇ ਹੈਗੇ ਆ, ਠੀਕ ਹੈ। ਏਰੀਆ ਦਾ ਚਾਹੇ ਉਹ ਐਮਐਲਏ ਹੈ, ਠੀਕ ਹੈ, ਕੋਈ ਵੀ ਮੋਹਤਬਾਰ ਬੰਦਾ ਆ ਕੇ ਸਟੈਪ ਲਵੇ, ਇਹਨਾਂ ਵਲੋਗਰਾਂ ਦੇ ਨਾਮ ਦੇ ਨਾਲ ਸ਼ਹਿਰ ਦਾ ਨਾਮ ਨਹੀਂ ਹੋਣਾ ਚਾਹੀਦਾ। ਹਾਂ, ਤੁਹਾਡੀ ਕੋਈ ਬਹੁਤ ਵੱਡੀ ਅਚੀਵਮੈਂਟ ਹੈਗੀ ਹੈ, ਤੁਸੀਂ ਕੁਝ ਅਚੀਵ ਕੀਤਾ, ਠੀਕ ਹੈ, ਫਿਰ ਤੁਸੀਂ ਲਗਾ ਸਕਦੇ ਹੋ, ਨਾਮ ਰੋਸ਼ਨ ਹੁੰਦਾ। ਇਦਾਂ ਤੁਸੀਂ ਸ਼ਹਿਰ ਦਾ ਨਾਮ ਡੁਬੋ ਰਹੇ ਹੋ। ਪਟਿਆਲੇ ਸ਼ਹਿਰ ਦਾ, ਚਾਹੇ ਬਠਿੰਡੇ ਸ਼ਹਿਰ ਦਾ ਕੋਈ ਐਮਪੀ ਹੈ, ਕੋਈ ਐਮਐਲਏ ਹੈ, ਚਾਹੇ ਕੋਈ ਕਲੈਕਟਰ ਹੈਗਾ, ਤੇ ਉਹਨਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈਗੀ ਹੈ, ਇਹ ਜਿਹੜੇ ਬੇਹਯਾ ਵਲੋਗਰ ਹੈਗੇ ਆ, ਜਿਹੜੇ ਜਿਹੜੇ ਆਪਣੇ ਨਾਮ ਦੇ ਨਾਲ ਸ਼ਹਿਰ ਦਾ ਨਾਮ ਲਾਉਂਦੇ ਹੈਗੇ ਆ, ਠੀਕ ਹੈ, ਉਹਨਾਂ ਨੂੰ ਕਹੋ ਆਪਣੇ ਨਾਮ ਦੇ ਨਾਲ ਸ਼ਹਿਰ ਦਾ ਨਾਮ ਨਹੀਂ ਲਗਾਉਣਾ। ਸ਼ਹਿਰ ਦੀ, ਪੂਰੀ ਦੀ, ਜ਼ਿਲ੍ਹੇ ਦੀ ਇਮੇਜ ਖਰਾਬ ਹੁੰਦੀ ਹੈਗੀ ਹੈ, ਠੀਕ ਹੈ। ਤੁਸੀਂ ਕੋਈ ਅਚੀਵਮੈਂਟ ਜ਼ਿੰਦਗੀ ਦੇ ਵਿੱਚ ਨਹੀਂ ਕੀਤੀ, ਠੀਕ ਹੈ, ਆਪਣੇ ਨਾਮ ਦੇ ਨਾਲ ਸ਼ਹਿਰ ਦਾ ਨਾਮ, ਜ਼ਿਲ੍ਹੇ ਦਾ ਨਾਮ ਲਗਾਉਣਾ ਹਟ ਜਾਓ, ਹਟ ਜਾਓ, ਠੀਕ ਹੈ ਜੀ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈਗੀ ਹੈ, ਗੁਰਦੁਆਰਿਆਂ ਦੇ ਵਿੱਚ ਵਲੋਗਿੰਗ ਬਿਲਕੁਲ ਬੰਦ ਕਰਵਾਈ ਜਾਵੇ, ਠੀਕ ਹੈ ਜੀ। ਸੋਨੂ ਕੌਰ ਤੇ ਜਦੋਂ ਮੈਂ ਵੀਡੀਓ ਪਾਈ ਸੀ, ਮੈਂ ਬਹੁਤ ਉਮੀਦ ਦੇ ਨਾਲ ਪਾਈ ਸੀ ਵੀ ਇਹਨਾਂ ਤੇ ਕੋਈ ਐਕਸ਼ਨ ਹੋਏਗਾ, ਬਟ ਹਜੇ ਤੱਕ ਸਟਿਲ ਕੋਈ ਐਕਸ਼ਨ ਨਹੀਂ ਹੋਇਆ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਮੂਹਰੇ ਹੱਥ ਜੋੜ ਕੇ ਬੇਨਤੀ ਹੈਗੀ ਹੈ, ਗੁਰਦੁਆਰਿਆਂ ਦੇ ਵਿੱਚ ਵਲੋਗਿੰਗ ਬਿਲਕੁਲ ਬੰਦ ਕਰਵਾਈ ਜਾਵੇ। ਕਿਸੇ ਨੇ ਇੱਕ ਅੱਧੀ ਪਿਕ ਲੈਣੀ ਲਓ, ਨਹੀਂ ਤੇ ਉਹ ਵੀ ਬਿਲਕੁਲ ਚਾਹੇ ਤੁਸੀਂ ਬੰਦ ਕਰਵਾ ਦਿਓ, ਠੀਕ ਹੈ ਜੀ। ਗੁਰਦੁਆਰਿਆਂ ਦੀ ਜੋ ਰਹਿਤ ਮਰਿਆਦਾ ਹੈਗੀ ਹੈ, ਗੁਰਦੁਆਰਿਆਂ ਦੀ, ਮੰਦਰਾਂ ਦੀ ਜੋ ਵੀ ਰਹਿਤ ਮਰਿਆਦਾ ਹੈਗੀ, ਸਾਰਿਆਂ ਦਾ ਪਾਲਣ ਹੋਣਾ ਚਾਹੀਦਾ। ਸਾਡੇ ਲਈ ਸਾਰੇ ਧਰਮ ਬਰਾਬਰ ਹੈਗੇ ਆ, ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਸਾਧ ਸੰਗਤ ਤੋਂ ਮਾਫੀ, ਆਡੀਅੰਸ ਤੋਂ ਮਾਫੀ, ਬਟ ਇਹਨਾਂ ਵਰਗਿਆਂ ਤੋਂ ਕੋਈ ਮਾਫੀ ਨਹੀਂ, ਠੀਕ ਹੈ, ਜਿਹੜੇ ਹਰ ਜਗ੍ਹਾ ਤੇ ਇਮੋਸ਼ਨਸ ਦੇ ਨਾਲ ਖੇਡਦੇ ਆ। ਸਤਿ ਸ਼੍ਰੀ ਅਕਾਲ ਜੀ।